ਹੁਣ ਹਰੇਕ ਹੀ ਕਹਿ ਦਿੰਦਾ ਮੈਂ ਜੀ ਮੈਂ ਤਾਂ ਪੰਜਾਬ ਨੂੰ ਐਂ ਬਣਾਉਣਾ ਜੀ, ਉਹ ਕਹਿੰਦਾ ਮੈਂ ਪੰਜਾਬ ਨੂੰ ਐਂ ਬਣਾਉਣਾ ਜੀ, ਉਹ ਕੋਈ ਕਹਿੰਦਾ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਜੀ। ਕੋਈ ਪੰਜਾਬ ਤਾਂ ਪਹਿਲੇ ਹੀ ਰੰਗਲਾ ਪੰਜਾਬ ਆ, ਜੇ ਨਸ਼ਾ ਖਤਮ ਹੋਊਗਾ ਤਾਂ ਹੀ ਆ। ਹੁਣ ਦੱਸੋ ਤੁਸੀਂ ਇੱਥੇ ਕਿਹੜਾ ਉਹ ਕਿ ਇੱਥੇ ਗੋਲੀਆਂ ਵੱਜ ਰਹੀਆਂ ਨੇ ਕਿਤੇ? ਕਿਸਾਨ ਕਹਿੰਦੇ ਨੇ ਅਸੀਂ ਤਾਂ ਪਿੰਡਾਂ ਦੇ ਵਿੱਚ ਬੋਰਡ ਲਾ ਦਿੰਦੇ ਵੱਡੇ ਵੱਡੇ, ਬੀਜੇਪੀ ਦੇ ਨੁਮਾਇੰਦੇ ਜਾਂ ਬੀਜੇਪੀ ਦੇ ਨੇਤਾ ਆਉਣਗੇ, ਉਹਨਾਂ ਨੂੰ ਅਸੀਂ ਸਵਾਲ ਕਰਨੇ ਨੇ। ਹੰਸ ਰਾਜ ਹੰਸ ਦੀ ਗੱਲ ਕਰਦੇ ਹਾਂ, ਸੈਲੀਬ੍ਰੇਟ ਹੋ ਗਈ, ਕਰਮਜੀਤ ਅਨਮੋਲ ਦੀ ਹੋ ਗਈ ਗੱਲ। ਹੁਣ ਪਹਿਲਾਂ ਤਾਂ ਉਹ ਆ ਕਿ ਉਹ ਆਪਣੇ ਗਾਉਣਾ ਛੱਡਣਗੇ, ਜੇ ਹੰਸ ਰਾਜ ਹੰਸ ਦੀ ਗੱਲ, ਉਹ ਆਪਣਾ ਗਾਉਣਾ ਛੱਡਣਗੇ, ਉਹਨਾਂ ਨੇ ਆਪਣਾ ਕੰਮ ਪਹਿਲਾਂ ਦੇਖਣਾ
ਜੀ,
ਕਿਉਂਕਿ ਪਹਿਲਾਂ ਅੱਜ ਅੱਜ ਤਾਂ ਜਿਹੜੀ ਦੌਰ ਚੱਲ ਰਿਹਾ ਨਾ, ਅਗਲਾ ਕਹਿੰਦਾ ਕਿ ਮੈਂ ਪਹਿਲਾਂ ਆਪਣਾ ਬਿਜ਼ਨਸ ਦੇਖਣਾ। ਦਿੱਲੀ ਦੇ ਸੀਐਮ ਸੱਚੇ ਨੇ ਤਾਂ ਪਹਿਲਾਂ ਤਾਂ ਉਹ ਪੇਸ਼ੀ 'ਤੇ ਗਏ ਨਹੀਂ ਕਈ ਵਾਰ, ਨੌਵੇਂ ਸਮਨ ਤੋਂ ਮੇਰੇ ਖਿਆਲ ਬਾਅਦ ਗ੍ਰਿਫਤਾਰੀ ਹੋਈ ਆ। ਹੁਣ ਸੈਲੀਬ੍ਰੇਟ ਵਾਲਾ ਉਤਾਰ ਦਿੰਦੇ ਆ, ਪਰ ਲੋਕ ਹਰਮਿੰਦਰ ਜੀ ਹੁਣ ਸਿਆਣੇ ਹੋ ਗਏ, ਲੋਕਾਂ ਦੇ ਵਿੱਚ ਉਹ ਚੀਜ਼ਾਂ ਨਹੀਂ ਰਹੀਆਂ। ਜੇ ਕਹਿੰਦੇ ਨਾ ਰਾਜਨੀਤਿਕ ਲੋਕ ਪਹਿਲਾਂ ਹੁੰਦੇ ਸੀ, ਹੁਣ ਲੋਕ ਕਹਿੰਦੇ ਨੇ ਕਿ ਅਸੀਂ ਲੋਕਾਂ ਨੂੰ ਬੁੱਧੂ ਬਣਾ ਕੇ ਜਾਂ ਕਿਸੇ ਦੇ ਲਾਲਚ ਪਾ ਕੇ, ਜਾਂ ਲਾ ਲਓ ਕਿਸੇ ਨੂੰ ਦਾਰੂ ਪਿਲਾ ਤੀ, ਕਿਸੇ ਨੂੰ ਕੁਛ ਚੀਜ਼ ਦੇ ਤੀ, ਕਿਸੇ ਨੂੰ ਕੁਛ ਦੇ ਤਾ, ਆਪਾਂ ਉਹ ਚੀਜ਼ਾਂ ਕਰਕੇ ਵੋਟਾਂ ਲੈ ਲੈਂਦੇ ਸੀ ਰਾਜਨੀਤਿਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਕਿ ਬੀਜੇਪੀ ਦੇ ਵੱਲੋਂ ਲਿਸਟ ਜਾਰੀ ਕਰ ਦਿੱਤੀ ਹੈ ਤੇ ਲੋਕ ਸਭਾ ਚੋਣਾਂ ਦੇ ਅਖਾੜੇ ਦੇ ਵਿੱਚ ਹੁਣ ਬੀਜੇਪੀ ਦੇ ਵੱਲੋਂ ਕੈਂਡੀਡੇਟ ਵੀ ਐਲਾਨ ਦਿੱਤੇ ਗਏ ਨੇ ਤੇ ਉੱਥੇ ਹੀ ਵਿਰੋਧੀਆਂ ਨੂੰ ਹੁਣ ਟੱਕਰ ਦੇਣ ਦੇ ਲਈ ਬੀਜੇਪੀ ਨੇ ਕੈਂਡੀਡੇਟਾਂ ਦੀ ਲਿਸਟ ਵੀ ਜਾਰੀ ਕਰ ਦਿੱਤੀ ਹੈ। ਤੇ ਅੱਜ ਸਾਡੇ ਨਾਲ ਸਾਡੇ ਸਹਿਯੋਗੀ ਰਾਜਿੰਦਰ ਸਿੰਘ ਭੱਟ ਜੁੜੇ ਨੇ ਤੇ ਉਹਨਾਂ ਨੂੰ ਸਿਆਸੀ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੇ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਬੀਜੇਪੀ ਦੇ ਵੱਲੋਂ ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ ਹੈ, ਕੀ ਕਹਿਣਾ ਚਾਹੋਗੇ?
ਜਿਵੇਂ ਕਿ ਬੀਜੇਪੀ ਦੀ ਪਹਿਲੀ ਲਿਸਟ ਜਾਰੀ ਹੋ ਚੁੱਕੀ ਹੈ, ਦਿਨੇਸ਼ ਕੁਮਾਰ ਬੱਬੂ ਹੋ ਗਏ ਗੁਰਦਾਸਪੁਰ ਤੋਂ ਹੋ ਗਏ ਨਾ, ਅੰਮ੍ਰਿਤਸਰ ਤੋਂ ਆਪਣੇ ਤਰਨਜੀਤ ਸਿੰਘ ਸੰਧੂ ਹੋ ਗਏ, ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਜਿਵੇਂ ਤਾਰੇ ਨੇ ਮੈਦਾਨ ਦੇ ਵਿੱਚ, ਅਤੇ ਫਰੀਦਕੋਟ ਤੋਂ ਹੰਸਰਾਜ ਹੰਸ ਹੋ ਗਏ ਅਤੇ ਪਰਨੀਤ ਕੌਰ ਪਟਿਆਲੇ ਤੋਂ ਜਿਹੜੇ ਚੋਣ ਮੈਦਾਨ ਵਿੱਚ ਇਹ ਉਤਾਰੇ ਗਏ ਨੇ। ਜੇਕਰ ਗੱਲ ਕਰੀਏ ਇਹ ਸਾਰੇ ਹੀ ਪਹਿਲਾਂ ਪਰਨੀਤ ਕੌਰ ਪਹਿਲਾਂ ਕਾਂਗਰਸ ਵਿੱਚ ਲੰਬਾ ਸਮਾਂ ਇਹਨਾਂ ਨੇ ਕੰਮ ਕੀਤਾ ਅਤੇ ਇਹਨਾਂ ਦੇ ਜਿਹੜੇ ਕਿ ਪਤੀ ਸੀ ਤੁਹਾਨੂੰ ਪਤਾ ਕੈਪਟਨ ਅਮਰਿੰਦਰ ਸਿੰਘ, ਉਹ ਵੀ ਆਪਣੇ ਮੁੱਖ ਮੰਤਰੀ ਰਹੇ ਨੇ ਅਤੇ ਕਾਂਗਰਸ ਦੇ ਵਿੱਚ ਵੀ ਰਹੇ ਨੇ, ਹੁਣ ਉਹ ਬੀਜੇਪੀ ਦੇ ਵਿੱਚ ਚਲੇ ਗਏ। ਕਾਰਨ ਬੀਜੇਪੀ ਦੇ ਵਿੱਚ ਇੱਕ ਤਾਂ ਵੱਡਾ ਡਰ ਵੀ ਪੈ ਗਿਆ, ਕਿਉਂਕਿ ਜਿਵੇਂ ਕਿ ਜੇਕਰ ਗੱਲ ਕਰੀਏ ਆਪਾਂ ਕੇਜਰੀਵਾਲ ਦੀ ਗੱਲ ਕਰਦੇ ਹਾਂ, ਕੇਜਰੀਵਾਲ ਨੂੰ ਈਡੀ ਦੇ ਚੱਕਿਆ ਸ਼ਰਾਬ ਘੁਟਾਲੇ ਦੇ ਵਿੱਚ, ਇਹ ਇਹ ਇੱਕ ਡਰਾਵਾ ਪਾਇਆ ਜਾ ਰਿਹਾ, ਜਿਵੇਂ ਕਿ ਬੀਜੇਪੀ ਜਿਵੇਂ ਕਰ ਤਾਂ ਰਹੀ ਹੈ, ਜਿਵੇਂ ਹੁਣ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਉਮੀਦਵਾਰ ਇਹੋ ਜਿਹੇ ਚਿਹਰੇ ਲੈ ਰਹੀ ਆ ਕਿ ਜਿਹੜੇ ਪੰਜਾਬ ਦੇ ਲੋਕ ਜਿਨ੍ਹਾਂ ਨੂੰ ਪਸੰਦ ਕਰਦੇ ਨੇ। ਜੇਕਰ ਹੰਸਰਾਜ ਹੰਸ ਦੀ ਗੱਲ ਕਰਦੇ ਹਾਂ, ਉਹ ਵੀ ਇੱਕ ਕਲਾਕਾਰ ਆ, ਠੀਕ ਆ, ਅਤੇ ਉਹਦੇ ਨਾਲ ਅੱਗੇ ਕਰਮਜੀਤ ਕੀ ਨਾਮ ਉਹਦਾ ਆਪਣਾ ਕਰਮਜੀਤ ਅਨਮੋਲ ਵੀ ਉਤਾਰਤਾ ਉਹਦੇ ਅੱਗੇ, ਹੈ ਨਾ।
ਹੂੰ
ਅਤੇ ਇਹ ਇਹ ਇੱਕ ਹੁੰਦਾ ਨਾ ਜਿਵੇਂ ਕਿ ਸੰਨੀ ਸੰਨੀ ਦਿਓਲ ਸੀ ਗੁਰਦਾਸਪੁਰ ਤੋਂ ਪਹਿਲਾਂ, ਹੁਣ ਇਹਨਾਂ ਦੇ ਇਹ ਦਿਨੇਸ਼ ਕੁਮਾਰ ਨੂੰ ਉਤਾਰਤਾ ਅੱਗੇ।
ਹੂੰ
ਇਹ ਇੱਕ ਜਿਵੇਂ ਸੰਨੀ ਦਿਓਲ ਬਾਲੀਵੁੱਡ ਦੇ ਅਦਾਕਾਰ ਨੇ, ਹੀਰੋ ਨੇ, ਉਹਨਾਂ ਨੇ ਕਾਰਨ ਕੀ ਸੀ, ਸਾਂਸਦ ਦੀ ਚੋਣ ਹੁੰਦੀ ਹੈ, ਇਹ ਐਮ ਪੀ ਹੁੰਦਾ, ਇਹਦੇ 'ਚ ਐਮ ਪੀ ਚੁਣਿਆ ਜਾਂਦਾ, ਜਿਹਨੇ ਜਾ ਕੇ ਲੋਕ ਸਭਾ ਦੇ ਵਿੱਚ ਜਾ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਹੁੰਦੀ ਹੈ।
ਹੂੰ
ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ, ਜਿਵੇਂ ਸੰਨੀ ਦਿਓਲ ਨੇ ਇਲਾਕੇ ਦੇ ਵਿੱਚ ਕੰਮ ਕਰਾਉਣਾ ਹੁੰਦਾ ਵਿਕਾਸ, ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜਦੋਂ ਲੋਕਾਂ ਨੇ ਵੱਡੇ ਬਹੁਮਤ ਨਾਲ ਸੰਨੀ ਦਿਓਲ ਨੂੰ ਜਿਤਾਇਆ ਸੀ, ਕਾਰਨ ਕੀ ਸੀ? ਇੱਕ ਤਾਂ ਇੱਕ ਸੈਲੀਬ੍ਰਿਟੀ ਸੀ ਉਹ, ਦੂਜਾ ਲੋਕ ਉਹਨੂੰ ਪਿਆਰ ਵੀ ਕਰਦੇ ਸੀ ਕਿ ਪੰਜਾਬ ਦਾ ਸੀ ਉਹ।
ਹੂੰ
ਅਤੇ ਉਹਦੇ ਕਾਰਨ ਇਹ ਕੀ ਆ, ਉਹਨੇ ਸੰਨੀ ਦਿਓਲ ਨੇ ਜਿਹੜੇ ਕੰਮ ਕਰਨੇ ਸੀ ਪੰਜਾਬ ਦੇ ਲਈ, ਉਹ ਕੰਮ ਕੀਤੇ ਨਹੀਂ। ਗੁਰਦਾਸਪੁਰ ਏਰੀਏ ਦੇ ਹਲਕੇ ਦੇ ਜਿਹੜੇ ਕੰਮ ਕਰਨੇ ਸੀ ਉਹਨਾਂ ਨੇ, ਉਹ ਕੀਤੇ ਨਹੀਂ। ਲੋਕ ਕਿਤੇ ਨਾ ਕਿਤੇ ਉਹਨਾਂ ਤੋਂ ਨਾਰਾਜ਼ ਸੀ।
ਹੂੰ
ਅਤੇ ਹੁਣ ਬੀਜੇਪੀ ਦੀ ਜੇਕਰ ਗੱਲ ਕਰੀਏ ਆਪਾਂ, ਪ ਮਹਾਰਾਣੀ ਪ੍ਰਨੀਤ ਕੌਰ ਪਟਿਆਲੇ ਦੀ ਸੀਟ ਦੀ ਗੱਲ ਕਰਦੇ ਹਾਂ, ਉੱਥੋਂ ਉਹ ਵੀ ਇੱਕ ਮੁੱਖ ਮੰਤਰੀ ਦੇ ਪਤਨੀ ਨੇ ਅਤੇ ਆਪਣੇ ਵਿਦੇਸ਼ ਮੰਤਰੀ ਰਹੇ ਨੇ ਪ੍ਰਨੀਤ ਕੌਰ।
ਹੂੰ
ਅਤੇ ਜੇਕਰ ਉਹਨਾਂ ਦੀ ਗੱਲ ਕਰਦੇ ਹਾਂ, ਉੱਥੇ ਵੀ ਲੋਕ ਇਸ ਵਾਰ ਜਿਵੇਂ ਕਿ ਹੁਣ ਡਰਾਇਆ ਜਾ ਰਿਹਾ ਬੀਜੇਪੀ ਵੱਲੋਂ, ਇੱਕ ਡਰ ਆ ਮ ਲੋਕਾਂ ਦੇ ਮਨਾਂ ਦੇ ਵਿੱਚ, ਜੇ ਕਿ ਜੇ ਹੁਣ ਬੱਤੀ ਐਮ ਐਲ ਏ ਦੀ ਗੱਲ ਕਰੀਏ, ਪਿੱਛੇ ਤੁਹਾਨੂੰ ਪਤਾ ਕਿ ਸੋਸ਼ਲ ਮੀਡੀਆ 'ਤੇ ਵੀ ਬੜੀ ਗੱਲ ਵਾਇਰਲ ਹੋ ਰਹੀ ਸੀ ਕਿ ਬੱਤੀ ਐਮ ਐਲ ਏ ਵੀ ਡਰ ਜਾਣ ਵਿੱਚ ਤਿਆਰ ਨੇ ਆਮ ਆਦਮੀ ਪਾਰਟੀ ਦੇ। ਇਹ ਕਿਤੇ ਨਾ ਕਿਤੇ ਜਿਹੜੇ ਕਿ ਆਪ ਜਾਂ ਹੋਰ ਪਾਰਟੀਆਂ ਦੇ, ਅਦਰ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੂੰ ਡਰਾਇਆ ਜਾ ਰਿਹਾ, ਡਰਾ ਕੇ ਉਹਨਾਂ ਨੂੰ ਬੀਜੇਪੀ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ।
ਹੂੰ
ਹੁਣ ਜਿਵੇਂ ਰਿੰਕੂ ਦੀ ਗੱਲ ਕਰਦੇ ਹਾਂ ਆਪਾਂ, ਸੁਸ਼ੀਲ ਕੁਮਾਰ ਰਿੰਕੂ ਸੀ, ਇਹਨਾਂ ਵੱਲੋਂ ਦੇਖ ਲਓ ਸੀ ਇਹਨਾਂ ਨੂੰ ਸੀਟ ਮਿਲੀ ਸੀ, ਆਮ ਆਦਮੀ ਪਾਰਟੀ ਤੋਂ ਸੀਟ ਮਿਲੀ।
ਹੂੰ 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 ਜੀ
ਉੱਥੇ ਗੱਲ ਕਰਦੇ ਇੱਕ ਦਿਨ, ਦੂਜੇ ਦਿਨ ਛਾਲ ਮਾਰਦੇ ਨੇ ਬੀਜੇਪੀ ਦੀ।
ਹੂੰ ਤੁਸੀਂ ਸੈਲੀਬ੍ਰੇਟ ਨੂੰ ਲੈ ਕੇ ਗੱਲ ਕਰੀ ਆ, ਤਾਂ ਇੱਕ ਪਾਸੇ ਜੇ ਫਰੀਦਕੋਟ ਨੂੰ ਲੈ ਕੇ ਗੱਲ ਕਰੀਏ ਤਾਂ ਇੱਕ ਪਾਸੇ ਫਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਕਰਮਜੀਤ ਅਨਮੋਲ ਉਤਾਰੇ ਗਏ ਨੇ, ਦੂਜੇ ਪਾਸੇ ਫਰੀਦਕੋਟ ਤੋਂ ਹੁਣ ਬੀਜੇਪੀ ਨੇ ਹੰਸਰਾਜ ਹੰਸ ਨੂੰ ਉਤਾਰ ਦਿੱਤਾ। ਕਿਹੜਾ ਜਿੱਤੇਗਾ, ਕਿਸ ਦੀ ਜ਼ਿਆਦਾ ਟੱਕਰ ਹੋਵੇਗੀ ਇੱਕ ਦੂਜੇ ਨਾਲ?
ਜੇਕਰ ਗੱਲ ਕਰੀਏ ਨਾ, ਹੁਣ ਦੋਨੇ ਸੈਲੀਬ੍ਰੇਟ ਨੇ।
ਜੀ।
ਹੰਸਰਾਜ ਹੰਸ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ, ਜੇ ਗੱਲ ਕਰਦੇ ਆਪਾਂ, ਉਹ ਲੋਕਾਂ ਦੇ ਵਿੱਚ ਵਿਚਰੇ ਨੇ।
ਹੂੰ ਹੂੰ ਹੂੰ
ਕਰਮਜੀਤ ਅਨਮੋਲ ਦੀ ਗੱਲ ਕਰਦੇ ਹਾਂ ਆਪਾਂ, ਉਹ ਕਲਾਕਾਰ ਨੇ, ਕਿਉਂਕਿ ਲੋਕ ਚਾਹੁੰਦੇ ਨੇ ਕਲਾਕਾਰਾਂ ਨੂੰ।
ਹੂੰ ਹੂੰ
ਜਦੋਂ ਕਿਤੇ ਨਾ ਕਿਤੇ ਰਾਜਨੀਤੀ ਦੇ ਵਿੱਚ ਕੋਈ ਆਉਂਦਾ ਨਾ, ਤਾਂ ਉਹ ਬੜਾ ਫਰਕ ਪੈਂਦਾ, ਕਿਉਂਕਿ ਰਾਜਨੀਤੀ ਹੋਰ ਆ, ਕਲਾਕਾਰੀ ਹੋਰ ਆ, ਦੋਨੇ ਪਾਰਟ ਅਲੱਗ-ਅਲੱਗ ਹੋ ਗਏ।
ਹੂੰ ਹੂੰ
ਜੇਕਰ ਗੱਲ ਕਰੀਏ ਆਪਾਂ ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਹਾਂ, ਸਿੱਧੂ ਮੂਸੇਵਾਲੇ ਨੂੰ ਕਿੰਨੇ ਕਿੰਨੇ ਹਜ਼ਾਰਾਂ ਫੈਨ ਉਹਦੇ ਫੈਨ ਸੀ, ਔਰ ਉਹਦੀ ਹਾਰਨ ਦਾ ਕਾਰਨ ਕੀ ਸੀ?
ਜੀ। ਹੂੰ
ਕਾਰਨ ਹਾਰਨ ਦਾ ਇਹ ਸੀ ਕਿ ਉਹ ਸੈਲੀਬ੍ਰੇਟ ਸੀ ਸੀ ਸਿੱਧੂ ਮੂਸੇਵਾਲੇ ਦੇ ਸਾ ਫੈਨ ਸੀ, ਪਰ ਉਹਦਾ ਹਾਰਨ ਦਾ ਕਾਰਨ ਇਹ ਸੀ, ਵੱਡਾ ਕਾਰਨ ਕਿ ਉਹ ਸੈਲੀਬ੍ਰੇਟ ਤਾਂ ਹੈਗਾ ਸੀ, ਪਰ ਰਾਜਨੀਤੀ ਦੇ ਵਿੱਚ ਲੋਕ ਜਦੋਂ ਉਤਰ ਜਾਂਦਾ ਨਾ ਬੰਦਾ, ਉਦੋਂ ਫਰਕ ਪੈ ਜਾਂਦਾ ਚੀਜ਼ ਦਾ।
ਹੂੰ ਹੂੰ
ਰਾਜਨੀਤਿਕ ਪਾਰਟ ਜਿਹੜੇ ਪਾਰਟੀਆਂ ਦੇ ਨੁਮਾਇੰਦੇ ਨੇ ਜਾਂ ਪਾਰਟੀ ਦੇ ਸਰਪ੍ਰਸਤ ਨੇ, ਜਾਂ ਲਾ ਲਓ ਆਪਣੇ ਹਾਈ ਕਮਾਨ ਹੋ ਗਿਆ, ਬੀਜੇਪੀ ਦਾ ਹਾਈ ਕਮਾਨ ਹੋ ਗਿਆ। ਬੀਜੇਪੀ ਦੇ ਹਾਈ ਕਮਾਨ ਦੀ ਸੋਚ ਹੁੰਦੀ ਹੈ ਕਿ ਅਸੀਂ ਇਹੋ ਜਿਹਾ ਬੰਦਾ ਉਤਾਰੀਏ ਜਿਹਨੂੰ ਲੋਕ ਲੋਕ ਪਸੰਦ ਕਰਦੇ ਨੇ।
ਹੂੰ
ਪਰ ਉਹ ਜਿਹੜੀ ਜਿਨ੍ਹਾਂ ਨੇ ਮਤਦਾਨ ਕਰਨਾ ਹੁੰਦਾ ਨਾ, ਉਹ ਬੜੇ ਸਮਝਦਾਰ ਨੇ ਲੋਕ। ਅੱਜ ਅੱਜ ਕੱਲ੍ਹ ਲੋਕ ਆਪਣੀ ਇਹ ਜਿਹੜਾ ਆਪਾਂ ਮਤਦਾਨ ਕਹਿੰਦੇ ਨਾ, ਵੋਟ ਪਾਉਣ ਦਾ ਮਤਦਾਨ ਹੁੰਦੀ ਹੈ, ਆਪਣੀ ਮੱਤ ਨੂੰ ਦਾਨ ਕਰਨਾ।
ਹੂੰ
ਜਿਹੜੀ ਆਪਣੀ ਮੱਤ ਨੂੰ ਆਪਾਂ ਦਾਨ ਕਰਦੇ ਹਾਂ ਨਾ, ਤਾਂ ਲੋਕ ਬੜੇ ਸਿਆਣੇ ਹੋ ਗਏ ਹੁਣ। ਲੋਕ ਲੋਕ ਸਿਆਣੇ ਇਹ ਹੋ ਗਏ, ਅਗਲਾ ਕਹਿੰਦਾ ਜੇ ਇਹ ਬੰਦਾ ਕਲਾਕਾਰ ਆ, ਜਿਵੇਂ ਆਪਾਂ ਅਨਮੋ ਅਨਮੋਲ ਦੀ ਗੱਲ ਕਰਦੇ ਹਾਂ, ਇਹ ਕਲਾਕਾਰ ਆ ਕਰਮਜੀਤ ਅਨਮੋਲ।
ਹੂੰ ਹੂੰ
ਇਹਨਾਂ ਨੇ ਪਤਾ ਕਿ ਇਹਨਾਂ ਨੇ ਆਪਣੀ ਕਲਾਕਾਰੀ ਦਾ ਜਿਹੜਾ ਉਹਨਾਂ ਦਾ ਕੰਮ ਆ, ਉਹ ਛੱਡਣਾ ਨਹੀਂ ਹੈਗਾ। ਲੋਕਾਂ ਦੇ ਜਿਹੜੇ ਮੁੱਦਿਆਂ ਦੀ ਗੱਲ ਕੌਣ ਕਰੂਗਾ?
ਹੂੰ
ਮੈਂ ਤਾਂ ਚਲੇਗਾ ਸ਼ੋਅ ਕਰਨ,
ਜੀ।
ਜਦੋਂ ਮੈਂ ਸ਼ੋਅ 'ਤੇ ਚਲੇ ਗਿਆ, ਪਿੱਛੇ ਸਾਡੇ ਲੋਕਾਂ ਦੇ ਮੁੱਦਿਆਂ ਦੀ ਕੌਣ ਗੱਲ ਕਰੂਗਾ? ਲੋਕ ਤਾਂ ਇਹ ਚਾਹੁੰਦੇ ਨੇ ਕਿ ਜਿਹੜੇ ਕਿ ਹਲਕੇ ਦੀ ਗੱਲ ਕਰਦੇ ਹਾਂ ਆਪਾਂ, ਜਿਹੜੇ ਹਲਕੇ ਵਿੱਚ ਹੋਊਗਾ ਉਹਨੂੰ ਹੀ ਲੋਕ ਚਾਹੁੰਦੇ ਨੇ ਕਿ ਹਾਂ ਵੀ ਇਹਦੀ ਸੀਟਿੰਗ ਆ, ਇਹ ਬਹਿੰਦਾ ਇੱਥੇ, ਸਾਡੀਆਂ ਸਮੱਸਿਆਵਾਂ ਸੁਣਦਾ, ਸਾਡੇ ਮੁੱਦਿਆਂ ਨੂੰ ਹੱਲ ਕਰਵਾਉਂਦਾ, ਉਹ ਲੋਕ ਉਹਨੂੰ ਵੋਟ ਪਾਉਂਦੇ ਨੇ।
ਹੂੰ
ਅਤੇ ਬੀਜੇਪੀ ਦੀ ਆਪਾਂ ਇੱਕ ਹੋਰ ਗੱਲ ਕਰਦੇ ਹਾਂ ਹਰਵਿੰਦਰ ਜੀ, ਜਿਵੇਂ ਕਿ ਕਿਸਾਨੀ ਮੁੱਦਾ ਚੱਲ ਰਿਹਾ, ਕਿਸਾਨ ਸ਼ੰਭੂ ਬੈਠੇ ਨੇ, ਸ਼ੰਭੂ ਦੀ ਜਿਹੜੀ ਹਦੂਦ ਆ ਉਹ ਆਪਣੇ ਪੰਜਾਬ ਦੇ ਵਿੱਚ ਪੈਂਦੀ ਆ।
ਜੀ। ਹੂੰ
ਹਰਿਆਣਾ ਸਰਕਾਰ ਨੇ ਉੱਥੇ ਬਹਿ ਕੇ, ਕਿਸਾਨ ਕਹਿ ਰਹੇ ਨੇ ਕਿ ਬੀਜੇਪੀ ਦੇ ਇਸ਼ਾਰੇ ਦੇ ਉੱਤੇ ਸਾਡੇ 'ਤੇ ਹਮਲਾ ਹੋਇਆ, ਡਰੋਨ ਨਾਲ ਹਮਲਾ ਹੋਇਆ। ਖੁਦ ਮੈਂ ਵੀ ਗਿਆ, ਜਦੋਂ ਮੈਂ ਉੱਥੇ ਗਿਆ ਅਤੇ ਇੱਕ ਜਦੋਂ ਬੰਬ ਜਿਹਾ ਗਿਰਿਆ, ਉਹਨੂੰ ਕੀ ਕਹਿੰਦੇ ਨੇ, ਅੱਥਰੂ ਗੈਸ ਦਾ ਗੋਲਾ ਜਦੋਂ ਵੱਜਿਆ ਆ ਕੇ, ਉਹ ਐਸੀ ਗੈਸ ਛੱਡਦਾ ਸੀ ਕਿ ਬੰਦਾ ਥੱਲੇ ਗਿਰ ਜਾਂਦਾ ਸੀ, ਉੱਠਦਾ ਨਹੀਂ ਸੀ।
ਜੀ। ਹੂੰ ਹੂੰ
ਉਹ ਉਹ ਜਿਹੜੀਆਂ ਚੀਜ਼ਾਂ ਨੇ ਉਹ ਬਾਰਡਰਾਂ 'ਤੇ ਯੂਜ਼ ਕੀਤੀਆਂ ਜਾਂਦੀਆਂ ਨੇ ਆਪਣੇ, ਕਿ ਇੱਥੇ ਨਹੀਂ ਵਰਤਦੇ ਉਹਨਾਂ ਨੂੰ, ਕਿ ਹੁਣ ਆਪਣੇ ਪੰਜਾਬ ਦੇ ਉੱਤੇ ਬੰਦਿਆਂ 'ਤੇ ਸੁੱਟੀ ਜਾਓ, ਆਪਣੇ ਵੋਟਰਾਂ ਦੇ ਉੱਤੇ ਮਾਰੋ।
ਜੀ।
ਇਹ ਵੱਡਾ ਮੁੱਦਾ ਕਿਸਾਨੀ ਦਾ ਵੀ ਚੱਲ ਰਿਹਾ ਹੈ ਕਿ ਜੇਕਰ ਬੀਜੇਪੀ ਬੀਜੇਪੀ ਨੇ ਜੇਕਰ ਪੰਜਾਬ ਦੇ ਵਿੱਚ ਜਾਂ ਅਦਰ ਸੂਬਿਆਂ ਦੇ ਵਿੱਚ, ਕਿਉਂਕਿ ਕਿਸਾਨੀ ਦੀ ਲਹਿਰ ਆ ਸਾਰੇ ਸੂਬਿਆਂ 'ਚ ਚੱਲ ਰਹੀ ਆ, ਜੇਕਰ ਬੀਜੇਪੀ ਨੇ ਜਿੱਤ ਹਾਸਲ ਕਰਨੀ ਆ ਤਾਂ ਬੀਜੇਪੀ ਨੂੰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ ਪੈਣੀ ਆ, ਬਿਜਲੀ ਸੋਧ ਬਿੱਲ ਰੱਦ ਕਰਨਾ ਪੈਣਾ, ਜਿਹੜਾ ਬਿਜਲੀ ਸੋਧ ਬਿੱਲ ਵਿੱਚ ਉਹਨਾਂ ਨੇ ਕਰਿਆ ਮੰਗਾਂ ਉਹ ਕਰਨੀਆਂ ਪੈਣੀਆਂ।
ਹੂੰ
ਹੋਰ ਜਿਹੜੇ ਮੁੱਦੇ ਨੇ, ਐਮ ਐਸ ਪੀ ਦੀ ਜਿਹੜੀ ਗੱਲ ਕਰਦੇ ਆ, ਐਮ ਐਸ ਪੀ ਦੇਣੀ ਚਾਹੀਦੀ, ਜੇ ਲਾਗੂ ਕਰੂਗੀ ਤਾਂ ਤਾਂ ਕੋਈ ਬੀਜੇਪੀ ਨੂੰ ਕੋਈ ਰਿਸਪੌਂਸ ਮਿਲੂਗਾ।
ਜੀ। ਤੁਸੀਂ ਸੈਲੀਬ੍ਰੇਟ ਨੂੰ ਲੈ ਕੇ ਗੱਲ ਕਰੀ ਆ ਕਿ ਵੀ ਸੈਲੀਬ੍ਰੇਟ ਬਹੁਤ ਜਿਹੜੇ ਘੱਟ ਆਪਣੇ ਲੋਕਾਂ ਦੇ ਵਿੱਚੋਂ ਵਿਚਰਦੇ ਨੇ ਤੇ ਆਪਣਾ ਜ਼ਿਆਦਾ ਸ਼ੋਅ ਲਗਾਉਂਦੇ ਨੇ, ਹਨਾ, ਤੁਸੀਂ ਇਹ ਗੱਲ ਕਹੀ ਆ। ਤੇ ਜੇ ਗੱਲ ਕਰੀਏ ਹੁਣ ਇੱਕ ਪਾਸੇ ਹੰਸਰਾਜ ਖੜੇ ਨੇ ਤੇ ਦੂਜੇ ਪਾਸੇ ਕਰਮਜੀਤ ਅਨਮੋਲ, ਜਦੋਂ ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਟਿਕਟ ਮਿਲਦੀ ਆ ਕਿ ਇਹ ਲੋਕਾਂ ਦੇ ਵਿੱਚੋਂ ਵਿਚਰਨਗੇ ਜਾਂ ਸੰਨੀ ਦਿਓਲ ਵਾਲਾ ਹੀ ਕੰਮ ਹੋਊਗਾ?
ਦੇਖੋ ਜੀ, ਹੁਣ ਜੇਕਰ ਲੋਕ ਸਿਆਣੇ ਹੋ ਗਏ ਨੇ, ਆਪਾਂ ਹੰਸ ਰਾਜ ਹੰਸ ਦੀ ਗੱਲ ਕਰਦੇ ਹਾਂ, ਸੈਲੀਬ੍ਰੇਟ ਹੋ ਗਈ, ਕਰਮਜੀਤ ਅਨਮੋਲ ਦੀ ਹੋ ਗਈ ਗੱਲ।
ਹੂੰ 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 ਜੀ।
ਹੁਣ ਪਹਿਲਾਂ ਤਾਂ ਉਹ ਆ ਕਿ ਉਹ ਆਪਣੇ ਗਾਉਣਾ ਛੱਡਣਗੇ, ਜੇ ਹੰਸ ਰਾਜ ਹੰਸ ਦੀ ਗੱਲ, ਉਹ ਆਪਣਾ ਗਾਉਣਾ ਛੱਡਣਗੇ, ਉਹਨਾਂ ਨੇ ਆਪਣਾ ਕੰਮ ਪਹਿਲਾਂ ਦੇਖਣਾ,
ਹੂੰ ਜੀ।
ਕਿਉਂਕਿ ਪਹਿਲਾਂ ਅੱਜ ਅੱਜ ਤਾਂ ਜਿਹੜੀ ਦੌਰ ਚੱਲ ਰਿਹਾ ਨਾ, ਅਗਲਾ ਕਹਿੰਦਾ ਕਿ ਮੈਂ ਪਹਿਲਾਂ ਆਪਣਾ ਬਿਜ਼ਨਸ ਦੇਖਣਾ। ਹੁਣ ਇੰਨਾ ਪੈਸਾ ਪੈਸਾ ਖਰਚ ਹੁੰਦਾ ਇਲੈਕਸ਼ਨ ਦੇ ਵਿੱਚ, ਜ਼ਿਆਦਾ ਸਿਆਸੀ ਰਾਜਨੀਤਿਕ ਜਿਹੜੇ ਆਪਣੇ ਫੰਡ ਆ ਜਿਹੜੇ ਹੁੰਦੇ ਨੇ ਉਹ ਖਰਚ ਕਰਦੇ ਨੇ। ਦੂਜੇ ਪਾਸੇ ਲਾ ਲਓ ਜਿਹੜੇ ਮੁਲਾਜ਼ਮ ਲੱਗਦੇ ਨੇ, ਸੀ ਆਰ ਪੀ ਤੈਨਾਤ ਹੁੰਦੀ ਆ, ਪੁਲਿਸ ਦੀ ਡਿਊਟੀਆਂ ਲੱਗਦੀਆਂ ਨੇ, ਹੋਰ ਜਿਹੜੇ ਬੂਥ ਬਣਾਏ ਜਾਂਦੇ ਨੇ, ਕਿੰਨਾ ਖਰਚ ਹੁੰਦਾ ਉਹਨਾਂ 'ਤੇ।
ਹੂੰ
ਉਹ ਖਰਚ ਵੀ ਜੇ ਆਪਾਂ ਗੱਲ ਕਰੀਏ ਹੁਣ, ਉਹ ਖਰਚ ਦੇ ਬਾਅਦ ਵੀ ਜੇ ਮੁੱਦੇ ਲੋਕਾਂ ਦੇ ਮੁੱਦਿਆਂ ਦੀ ਨਹੀਂ ਗੱਲ ਹੋਣੀ ਮੁੱਦੇ ਨਹੀਂ ਉਠਾਣੇ, ਮੁੱਦਿਆਂ ਦੇ ਲੋਕਾਂ ਦੀ ਸਮੱਸਿਆ ਨਹੀਂ ਹੱਲ ਹੋਣੀਆਂ, ਤਾਂ ਲੋਕ ਕਰਨਗੇ ਕੀ?
ਜੀ।
ਹੁਣ ਸੈਲੀਬ੍ਰੇਟ ਵਾਲਾ ਉਤਾਰ ਦਿੰਦੇ ਆ, ਪਰ ਲੋਕ ਹਰਮਿੰਦਰ ਜੀ ਹੁਣ ਸਿਆਣੇ ਹੋ ਗਏ, ਲੋਕਾਂ ਦੇ ਵਿੱਚ ਉਹ ਚੀਜ਼ਾਂ ਨਹੀਂ ਰਹੀਆਂ।
ਹੂੰ
ਜੇ ਕਹਿੰਦੇ ਨਾ ਰਾਜਨੀਤਿਕ ਲੋਕ ਪਹਿਲਾਂ ਹੁੰਦੇ ਸੀ, ਹੁਣ ਲੋਕ ਕਹਿੰਦੇ ਨੇ ਕਿ ਅਸੀਂ ਲੋਕਾਂ ਨੂੰ ਬੁੱਧੂ ਬਣਾ ਕੇ ਜਾਂ ਕਿਸੇ ਦੇ ਲਾਲਚ ਪਾ ਕੇ, ਜਾਂ ਲਾ ਲਓ ਕਿਸੇ ਨੂੰ ਦਾਰੂ ਪਿਲਾ ਤੀ, ਕਿਸੇ ਨੂੰ ਕੁਛ ਚੀਜ਼ ਦੇ ਤੀ, ਕਿਸੇ ਨੂੰ ਕੁਛ ਦੇ ਤਾ, ਆਪਾਂ ਉਹ ਚੀਜ਼ਾਂ ਕਰਕੇ ਵੋਟਾਂ ਲੈ ਲੈਂਦੇ ਸੀ ਰਾਜਨੀਤਿਕ ਲੋਕ। ਪਰ ਹੁਣ ਲੋਕ ਤਾਂ ਕਹਿੰਦੇ ਕਿ ਜੇ ਸਾਡੇ ਸਮੱਸਿਆਵਾਂ, ਸਾਡੇ ਮੁੱਦੇ, ਕਿਸਾਨੀ ਮੁੱਦਾ ਲਾ ਲਓ, ਰੁਜ਼ਗਾਰ, ਜਿਹੜਾ ਰੁਜ਼ਗਾਰ ਦੇ ਲਾ ਲਓ, ਹੁਣ ਤੁਸੀਂ ਵਿਦੇਸ਼ ਭੱਜ ਰਹੇ ਨੇ।
ਹੂੰ ਜੀ।
ਜੇ ਸੈਂਟਰ ਸਰਕਾਰ, ਹੁਣ ਬੱਚਾ ਪਲੱਸ ਟੂ ਕਰਦਾ ਸੀ, ਕਿੰਨੀ ਉਮਰ ਪਲੱਸ ਟੂ ਦੀ ਬੱਚੇ ਦੀ ਕਿੰਨੀ ਉਮਰ ਹੋਊਗੀ ਤੁਹਾਨੂੰ ਪਤਾ ਕਿੰਨੀ ਹੋਊਗੀ ਉਮਰ ਦੱਸੋ?
ਜੀ।
ਜਿਹੜਾ near about plus plus two ਕਰ ਲੈਂਦਾ ਉਹ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਦੇ ਵਿੱਚ ਹੋਊਗਾ।
ਜੀ। ਹੂੰ
ਉਹ ਬੱਚੇ ਨੂੰ ਕੋਈ ਮੀਡੀਅਮ ਵਰਗ ਦਾ ਪਰਿਵਾਰ ਹੁੰਦਾ, ਇਹ ਗੰਭੀਰ ਮੁੱਦਾ ਮੇਰਾ ਬਹੁਤ ਵੱਡਾ।
ਜੀ।
ਉਹ ਕੋਈ ਉਹ ਲਾ ਲਓ ਕਿ ਕਿਸੇ ਕੋਲ ਵਿਚਾਰੇ ਕੋਲ ਬਾਹਰ ਭੇਜਣ ਦਾ ਕੋਈ ਸਾਧਨ ਜਾਂ ਪੈਸਾ ਨਹੀਂ ਹੁੰਦਾ।
ਜੀ।
ਹੁਣ ਉਹ ਆਪਣਾ ਮਕਾਨ ਜਾਂ ਕੋਈ ਹੋਰ ਪ੍ਰੋਪਰਟੀ ਵੇਚ ਕੇ ਬਾਹਰ ਚਲੇ ਜਾਂਦਾ ਪਲੱਸ ਟੂ ਕਰਨ ਤੋਂ ਬਾਅਦ। ਉੱਥੇ ਕਿਹੜਾ ਪੱਤਿਆਂ ਨੂੰ ਪੈਸੇ ਲੱਗੇ ਹੋਏ ਨੇ? ਉੱਥੇ ਸੋਲਾਂ ਘੰਟੇ ਕੰਮ ਕਰਨਾ ਪੈਂਦਾ, ਸੋਲਾਂ ਤੋਂ ਵੀ ਸਤਾਰਾਂ ਘੰਟੇ ਤੁਸੀਂ ਕੰਮ ਕਰੋਗੇ ਨਾ, ਫਿਰ ਬੱਚਾ ਅੱਗੇ ਕਿਤੇ ਹੁੰਦਾ, ਪਰ ਜਾਂਦਿਆਂ ਕੰਮ ਨਹੀਂ ਮਿਲਦਾ।
ਹੂੰ ਹੂੰ
ਹੁਣ ਕੈਨੇਡਾ ਦੀ ਗੱਲ ਕਰੋ ਤੁਸੀਂ, ਕੈਨੇਡਾ ਦੇ ਵਿੱਚ ਤੁਸੀਂ ਦੇਖਦੇ ਕਿੰਨੇ ਬੱਚੇ ਮਾਰੇ ਗਏ ਨੇ ਵਿਚਾਰੇ ਬਾਹਰ ਗਏ ਸੀ, ਡਿਪਰੈਸ਼ਨ ਕਰ ਹਾਰਟ ਅਟੈਕ ਹੋ ਗਿਆ, ਦਿਲ ਦਾ ਦੌਰਾ ਪਿਆ, ਇਹੋ ਜਿਹੀ ਚੀਜ਼ਾਂ ਵੀ ਕਾਫੀ ਸਾਹਮਣੇ ਆਈਆਂ।
ਹੂੰ
ਪਰ ਉਹ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਕਿਤੇ ਸਰਕਾਰਾਂ 'ਤੇ ਖੜ੍ਹਾ ਹੁੰਦਾ।
ਹੂੰ
ਜੇ ਇੱਥੇ ਰੁਜ਼ਗਾਰ ਹੋਵੇ, ਰੁਜ਼ਗਾਰ ਦੇ ਸਾਧਨ ਪੈਦਾ ਕਰੇ ਸਰਕਾਰ, ਕਹੀ ਜਾਂਦੇ ਨੇ ਅਸੀਂ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਅਸੀਂ ਇੰਨਿਆਂ ਨੂੰ ਆਹ ਦੇ ਦਿੱਤਾ, ਉਹ ਉਹ ਚੀਜ਼ਾਂ ਦਾ ਫਰਕ ਪੈਂਦਾ।
ਹੂੰ ਹੂੰ ਜੀ।
ਲੋਕ ਕਹਿੰਦੇ ਨੇ ਸਾਨੂੰ ਰੁਜ਼ਗਾਰ ਚਾਹੀਦਾ। ਹੁਣ ਜਿਹੜੇ ਬੱਚੇ ਬਾਹਰ ਭੇਜ ਦਿੰਦੇ ਨੇ, ਕਿਸੇ ਦਾ ਇੱਕ ਬੇਟਾ ਉਹਨੇ ਆਪਣਾ ਬਾਹਰ ਭੇਜਤਾ, ਉਹਦੀ ਸੇਵਾ ਮਾਂ ਬਾਪ, ਬੁੱਢੇ ਮਾਂ ਬਾਪ ਦੀ ਸੇਵਾ ਕੌਣ ਕਰੂਗਾ?
ਹੂੰ ਜੀ।
ਉਹੀ ਬੱਚਾ ਅੱਗੇ ਚਲੇ ਤਾਂ ਜਾਂਦਾ ਉੱਥੇ ਬੜੇ ਚਾਅ ਨਾਲ, ਸਤਾਰਾਂ ਅਠਾਰਾਂ ਘੰਟੇ ਉੱਥੇ ਜਦੋਂ ਕੰਮ ਕਰਨਾ ਪੈਂਦਾ ਫਿਰ ਪਤਾ ਲੱਗਦਾ ਕਿ ਡਾਲਰ ਅਤੇ ਪਾਉਂਡ ਕਿਵੇਂ ਬਣਦਾ।
ਹੂੰ
ਆਪਾਂ ਤਾਂ ਕਹਿ ਦਿੰਦੇ ਮੇਰਾ ਫਲਾਣਾ ਭਰਾ ਬਾਹਰ ਚਲੇ ਗਿਆ ਜਾਂ ਮੇਰਾ ਚਾਚਾ ਬਾਹਰ ਆ, ਮੈਨੂੰ ਕੋਈ ਪੈਸੇ ਭੇਜੋ।
ਜੀ।
ਉੱਥੇ ਤਾਂ ਰੋਟੀ ਵੀ ਕਹਿੰਦੇ ਜਾਂਦੇ ਹੁੰਦੇ ਅਸੀਂ ਬ੍ਰੈਡ, ਮੇਰਾ ਮਿੱਤਰ ਆ ਉੱਥੇ, ਅਤੇ ਉਹ ਕਹਿੰਦੇ ਜਾਂਦੇ ਅਸੀਂ ਬ੍ਰੈਡ ਲੈ ਲੈਂਦੇ ਹਾਂ ਜਾਂ ਪਗੜੀ ਜਿਹੀ ਬੰਨ੍ਹ ਗੱਡੀ 'ਚ ਬੰਨ੍ਹਦੇ ਹਾਂ, ਬੁਰਸ਼ ਵੀ ਕਈ ਵਾਰ ਗੱਡੀ 'ਚ ਕਰਨਾ ਪੈਂਦਾ।
ਹੂੰ ਜੀ। ਤੁਸੀਂ ਮੈਂ ਤੁਹਾਨੂੰ ਇੱਕ ਸਵਾਲ ਹੋਰ ਪੁੱਛਣਾ ਚਾਹੁੰਦੀ ਹਾਂ ਤੇ ਹੁਣ ਤੁਹਾਨੂੰ ਪਤਾ ਹੀ ਆ ਕਿ ਸਿਆਸਤ ਦੇ ਵਿੱਚ ਦਲ ਬਦਲੂ ਬਹੁਤ ਹੋ ਰਿਹਾ ਆ। ਕਈ ਆਮ ਆਦਮੀ ਪਾਰਟੀ ਨੂੰ ਛੱਡ ਰਹੇ ਨੇ, ਕਈ ਕਾਂਗਰਸ ਪਾਰਟੀ ਨੂੰ ਛੱਡ ਰਹੇ ਨੇ ਤੇ ਕੋਈ ਕਿਤੋਂ ਤੇ ਬੀਜੇਪੀ ਦੇ ਵਿੱਚ ਜਾ ਰਹੇ ਨੇ। ਜਿਵੇਂ ਹੁਣ ਸੁਸ਼ੀਲ ਰਿੰਕੂ ਨੂੰ ਐਮਪੀ ਦੀ ਟਿਕਟ ਮਿਲ ਗਈ ਸੀ, ਆਮ ਆਦਮੀ ਪਾਰਟੀ ਦੇ ਵੱਲੋਂ ਐਲਾਨ ਦਿੱਤੀ ਗਈ ਸੀ, ਤੇ ਹੁਣ ਬੀਜੇਪੀ ਦੇ ਵਿੱਚ ਵੀ ਐਲਾਨ ਦਿੱਤੀ ਗਈ ਹੈ ਕਿਉਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਛੱਡ ਦਿੱਤਾ।
ਹੂੰ ਹੂੰ
ਇਹਦੇ ਬਾਰੇ ਤੁਹਾਡਾ ਕੀ ਕਹਿਣਾ ਆ?
ਖਹਿਰਾ ਕਹਿ ਰਿਹਾ ਯਾਰ ਮੇਰਾ ਤਿਤਲੀਆਂ ਵਰਗਾ।
ਜੀ।
ਉਹ ਗੱਲ ਤਾਂ ਇਹੀ ਆ ਗਈ ਨਾ, ਜਿਵੇਂ ਹੁਣ ਰਾਜਨੀਤਿਕ ਪਾਰਟੀ ਦੇ ਨੁਮਾਇੰਦੇ ਆ ਨਾ, ਇਹਨਾਂ ਨੂੰ ਸਿਰਫ ਇਹ ਨਹੀਂ ਹੁੰਦਾ ਕਿ ਅਸੀਂ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨੀ ਆ।
ਹੂੰ।
ਕਿ ਲੋਕਾਂ ਦੇ ਮੁੱਦਿਆਂ ਨੂੰ, ਆਵਾਜ਼ ਨੂੰ ਬੁਲੰਦ ਕਰਨਾ।
ਹੂੰ।
ਉਹਨਾਂ ਨੂੰ ਸਿਰਫ ਇਹ ਹੁੰਦਾ ਕਿ ਅਸੀਂ ਪਾਵਰ ਕਿੱਥੋਂ ਲੈਣੀ ਆ,
ਹੂੰ।
ਕਿ ਅਸੀਂ ਤਾਂ ਕੁਰਸੀ ਦੀ ਲੜਾਈ ਆ, ਹੁਣ
ਜੀ।
ਲੋਕਾਂ ਦੇ ਮੁੱਦਿਆਂ ਦੀ ਗੱਲ ਨਹੀਂ ਹੈਗੀ, ਕੁਰਸੀ ਦੀ ਲੜਾਈ ਆ। ਦੂਜਾ ਸਭ ਤੋਂ ਵੱਡਾ ਮੁੱਦਾ ਗੱਲ ਇਹ ਹੋ ਜਾਂਦੀ ਆ, ਜੇਕਰ ਗੱਲ ਕਰੀਏ ਆਪਾਂ ਉਹਦੀ ਈਡੀ ਦੀ, ਈਡੀ ਦਾ ਡਰ ਬੜਾ।
ਕਿਸ ਤਰ੍ਹਾਂ?
ਇਸ ਤਰ੍ਹਾਂ ਈਡੀ ਦਾ ਡਰ, ਹੁਣ ਐਗਜੈਂਪਲ ਤਾਂ ਤੁਹਾਨੂੰ ਪਤਾ ਹੀ ਆ, ਦਿੱਲੀ ਦੇ ਸੀ ਐਮ ਨੂੰ ਬੰਦ ਕਰਨਾ, ਫਿਰ ਉਹਨੂੰ ਕੋਈ ਰਾਹਤ ਨਹੀਂ ਮਿਲਣੀ।
ਹੂੰ। ਹੂੰ।
ਇੱਕ ਸੀ ਐਮ ਚੁਣਿਆ ਹੋਇਆ ਨੁਮਾਇੰਦਾ ਲੋਕਾਂ ਦਾ, ਛੋਟੀ ਮੋਟੀ ਪੋਸਟ ਨੂੰ ਕਈ ਕਹਿ ਦਿੰਦੇ ਕਿ ਮੈਂ ਫਲਾਣੇ ਦੀ ਧੌਣ 'ਤੇ ਗੋਡਾ ਰੱਖ ਲਿਆ ਜਾਂ ਫਲਾਣੇ ਦੀ, ਸਤਿਕਾਰ ਸਾਰਿਆਂ ਨੂੰ ਬਣਦਾ।
ਜੀ। ਹੂੰ।
ਮੈਂ ਤਾਂ ਆਪਣੇ ਮਾਧਿਅਮ ਰਾਹੀਂ ਇਹ ਵੀ ਅਪੀਲ ਕਰੂੰਗਾ ਕਿ ਕੋਈ ਵੀ, ਜਿਵੇਂ ਆਪਣਾ ਪ੍ਰਧਾਨ ਮੰਤਰੀ ਲਾ ਲਓ ਨਰਿੰਦਰ ਮੋਦੀ ਜੀ, ਉਹਦੇ ਬਾਅਦ ਸੀ ਐਮ ਲਾ ਲਓ ਆਪਣੇ ਭਗਵੰਤ ਮਾਨ ਹੋ ਗਏ ਜਾਂ ਦਿੱਲੀ ਦੇ ਸੀ ਐਮ ਕੇਜਰੀਵਾਲ ਹੋ ਗਏ, ਯਾਨੀ ਕਿ ਸਤਿਕਾਰ ਦੇਣਾ ਚਾਹੀਦਾ, ਕਿ ਇਹ ਨਹੀਂ ਕਿ ਫਲਾਣੇ ਨੂੰ ਐਂ ਜੀ ਅਸੀਂ ਧੌਣ 'ਤੇ ਗੋਡਾ ਰੱਖ ਲਿਆ, ਫਲਾਣਾ ਕਰ ਲਿਆ।
ਹੂੰ।
ਪਰ ਆਹ ਦਲ ਬਦਲੂਆਂ ਦੀ ਗੱਲ ਕੀਤੀ ਆ ਤੁਸੀਂ, ਮੈਂ ਫਿਰ ਮੁੜ ਕੇ ਉੱਥੇ ਹੀ ਆਉਂਦਾ। ਦਲ ਬਦਲੂਆਂ ਦੀ ਗੱਲ ਇਹ ਆ ਕਿ ਉਹਨਾਂ ਨੂੰ ਸਿਰਫ ਕੁਰਸੀ ਦਾ ਹੁੰਦਾ ਕਿ ਅਸੀਂ ਕੁਰਸੀ ਹਾਸਲ ਕਰ ਲਈਏ, ਲੋਕ ਮਰਦੇ ਆ ਮਰਨ, ਲੋਕਾਂ ਦਾ ਕੋਈ ਹੱਲ ਹੁੰਦਾ, ਕੋਈ ਸਮੱਸਿਆ ਦਾ ਹੱਲ ਹੁੰਦਾ ਨਹੀਂ।
ਹੂੰ। ਜੀ।
ਉਸ ਤੋਂ ਬਾਅਦ ਕੀ ਹੁੰਦਾ, ਚੋਣ ਮੈਨੀਫੈਸਟੋ ਦੇ ਵਿੱਚ ਐਡੇ ਐਡੇ ਵੱਡੇ ਉਹ ਕਰ ਲੈਂਦੇ ਨੇ, ਸਕੀਮਾਂ ਦੇ ਦਿੰਦੇ ਲੋਕਾਂ ਨੂੰ ਕਿ ਅਸੀਂ ਜੀ ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਆਪਾਂ, ਹਜ਼ਾਰ ਰੁਪਏ ਭੱਤੇ ਦੀ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ। ਉਦੋਂ ਲਹਿਰ ਜਿਹੀ ਹੋ ਗਈ ਬੀਬੀ ਨੂੰ ਕਿ ਬਦਲਾ, ਬੀਬੀਆਂ ਨੂੰ ਇਹ ਹੋ ਗਿਆ ਕਿ ਹਜ਼ਾਰ ਰੁਪਇਆ ਖਾਤੇ 'ਚ ਆਊਗਾ, ਕਿ ਚੱਲ ਹੋਰ ਨਹੀਂ ਤਾਂ ਮੈਂ ਸੂਟ ਤਾਂ ਲੈ ਕੇ ਆਊਂਗੀ।
ਹੂੰ। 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 ਜੀ ਜੀ।
ਜੇ ਤਿੰਨ ਔਰਤਾਂ ਨੇ ਬੀਬੀਆਂ ਘਰ 'ਚ, ਤਾਂ ਬੀਬੀਆਂ ਤਿੰਨ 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 ਹਜ਼ਾਰ ਰੁਪਈਆ ਹੋ ਗਿਆ। ਹੁਣ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ।
ਜੀ। ਹੂੰ।
ਕਹਿ ਇਹ ਇਹ ਜਿਹੜੇ ਚੋਣ ਮੈਨੀਫੈਸਟੋ ਆ ਨਾ, ਇਹ ਤਾਂ ਇੱਕ ਐਗਰੀਮੈਂਟ ਹੋਣਾ ਚਾਹੀਦਾ, ਇਹਦਾ ਐਗਰੀਮੈਂਟ ਬਣੇ ਪੱਕਾ ਤਾਂ ਇਹਨੂੰ ਜਿਵੇਂ ਹੋਣਾ ਚਾਹੀਦਾ।
ਹੂੰ।
ਇਹ ਨਹੀਂ ਕਿ ਹਾਂ ਜੀ ਅਸੀਂ ਜੀ ਲਾਲਚ ਦੇ ਤੀ, ਲਾਲਚ ਨੂੰ ਆ ਕੇ ਲੋਕਾਂ ਨੂੰ ਵੋਟਾਂ ਪਾ ਤੀਆਂ, ਅੰਨੇ ਹੋ ਕੇ ਲੋਕਾਂ ਨੇ ਵੋਟਾਂ ਪਾਈਆਂ।
ਹੂੰ। ਹੂੰ।
ਫਿਰ ਹੁਣ ਤੁਸੀਂ ਦੇਖ ਦੇਖ ਹੀ ਸਕਦੇ ਹੋ, ਜੇ ਅਰਵਿੰਦ ਕੇਜਰੀਵਾਲ ਦੀ ਗੱਲ ਕਰਦੇ ਹਾਂ ਸੀ ਐਮ ਦੀ, ਹੁਣ ਉਹਨੂੰ ਸ਼ਰਾਬ ਘੁਟਾਲੇ ਚੱਕ ਲਿਆ।
ਹੂੰ। ਜੀ।
ਸੱਚ ਦੀ ਗੱਲ ਕਰਦੇ ਸੀ ਕਿ ਅਸੀਂ ਸੱਚ ਬਹੁਤ ਵੱਡੇ, ਅਸੀਂ ਸੱਚ 'ਤੇ ਪਹਿਰਾ ਦੇਵਾਂਗੇ, ਸਾਡੇ 'ਚ ਭ੍ਰਿਸ਼ਟਾਚਾਰ ਨਹੀਂ ਹੋਊਗਾ, ਐਡੇ ਐਡੇ ਵੱਡੀਆਂ ਗੱਲਾਂ ਸੀ। ਹੁਣ ਉਹ ਕਾਰਨ ਕੀ ਆ? ਇਹ ਕਹਿੰਦੇ ਅਸੀਂ ਸੱਚੇ ਹਾਂ।
ਹੂੰ।
ਜੇ ਠੀਕ ਆ, ਮੈਂ ਮੰਨਦਾ ਕਿ ਸੱਚੇ ਨੇ ਦਿੱਲੀ ਦੇ ਸੀ ਐਮ ਸੱਚੇ ਨੇ, ਤਾਂ ਪਹਿਲਾਂ ਤਾਂ ਉਹ ਪੇਸ਼ੀ 'ਤੇ ਗਏ ਨਹੀਂ ਕਈ ਵਾਰ।
ਹੂੰ। ਹੂੰ।
ਨੌਵੇਂ ਸੰਮਨ ਤੋਂ ਮੇਰੇ ਖਿਆਲ ਬਾਅਦ ਗ੍ਰਿਫਤਾਰੀ ਹੋਈ ਆ, ਨੌਵੇਂ ਸੰਮਨ ਤੋਂ ਬਾਅਦ ਗ੍ਰਿਫਤਾਰੀ ਹੋਈ ਆ।
ਹੂੰ।
ਸੋਚਣ ਵਾਲੀ ਗੱਲ ਹੈ ਵੀ ਹਰਵਿੰਦਰ ਜੀ, ਜੇ ਉਹ ਜਾਣਾ ਉੱਥੇ ਸੱਚ ਸੱਚੇ ਹੁੰਦੇ ਜਾਂਦੇ,
ਹੂੰ।
ਸੱਚਾਈ ਦੀ ਗੱਲ ਸੀ। ਹੁਣ ਆਮ ਆਦਮੀ ਪਾਰਟੀ ਦਾ ਪਹਿਲਾਂ ਤਾਂ ਨਾਅਰਾ ਹੀ ਇਹੀ ਸੀ ਕਿ ਭ੍ਰਿਸ਼ਟਾਚਾਰ ਤੋਂ ਅਸੀਂ ਖਤਮ ਕਰਨਾ ਹੈ, ਜਦੋਂ ਅੰਨਾ ਹਜ਼ਾਰੇ ਦੀ ਮੁਹਿੰਮ ਚੱਲੀ ਸੀ, ਕੇਜਰੀਵਾਲ ਅੱਗੇ ਸੀ।
ਹੂੰ। ਜੀ।
ਹੁਣ ਅੱਜ ਉਹੀ ਸੀ ਐਮ ਨੂੰ ਈਡੀ ਚੱਕਦੀ ਆ,
ਜੀ।
ਚੱਕਣ ਤੋਂ ਬਾਅਦ ਬਾਕੀ ਜਿਹੜੇ ਨੇਤਾ ਨੇ ਉਹਨਾਂ ਦੇ ਵਿੱਚ ਵੀ ਡਰ ਪੈ ਗਿਆ।
ਹੂੰ
ਹੁਣ ਸੋਚਣ ਵਾਲੀ ਗੱਲ ਤਾਂ ਇਹ ਵੀ ਆ, ਵੱਡਾ ਸਵਾਲ ਨਿਸ਼ਾਨ ਆ ਕਿ ਜੇ ਸੁਸ਼ੀਲ ਰਿੰਕੂ ਦੀ ਗੱਲ ਕਰਦੇ ਹਾਂ ਆਪਾਂ, ਟਿਕਟ ਮਿਲ ਗਈ, ਸਾਰਾ ਕੁਝ ਹੋ ਗਿਆ ਉਹਨੂੰ
ਜੀ।
ਉਸ ਤੋਂ ਬਾਅਦ ਉਹ ਦੂਜੇ ਦਿਨ ਜਾ ਕੇ ਉੱਥੇ ਹੋ ਜਾਂਦਾ।
ਹੂੰ ਬਹੁਤ ਸਾਰੇ ਸਵਾਲ ਉੱਠਦੇ ਹੋ ਰਹੇ ਨੇ
ਕਿ ਕੀ ਕਾਰਨ ਕੀ ਹੈ? ਜੇ ਹੁਣ ਜੇ ਇਹ ਸੱਚੇ ਸੀ ਤੇ ਫਿਰ ਈਡੀ ਨੇ ਚੱਕਿਆ ਕਿਉਂ? ਜਾਂ ਫਿਰ ਈਡੀ ਈਡੀ ਝੂਠੀ ਹੈ, ਜਾਂ ਫਿਰ
ਜੀ
ਕੇਜਰੀਵਾਲ ਸੱਚਾ, ਜਾਂ ਕੇਜਰੀਵਾਲ ਸੱਚਾ, ਜਾਂ ਫਿਰ ਈਡੀ ਝੂਠੀ ਆ।
ਜੀ।
ਇਹ ਤਾਂ ਹੁਣ ਸਮਾਂ ਦੱਸੂਗਾ।
ਜੀ। ਤੇ ਜੇ ਆਪਾਂ ਹੁਣ ਗੱਲ ਕਰੀਏ ਪਟਿਆਲਾ ਤੋਂ, ਆਮ ਆਦਮੀ ਪਾਰਟੀ ਨੇ ਡਾਕਟਰ ਬਲਬੀਰ ਸਿੰਘ ਨੂੰ ਉਤਾਰਿਆ ਆਪਣਾ ਕੈਂਡੀਡੇਟ, ਦੂਜੇ ਪਾਸੇ ਮਹਾਰਾਣੀ ਪਰਨੀਤ ਕੌਰ। ਕੀ ਮਹਾਰਾਣੀ ਪਰਨੀਤ ਕੌਰ ਡਾਕਟਰ ਬਲਬੀਰ ਸਿੰਘ ਨੂੰ ਟੱਕਰ ਦੇਣਗੇ?
ਇਹ ਟੱਕਰ ਦੀ ਦੇਖੋ, ਚੋਣ ਅਖਾੜੇ ਦੀ ਦੇ ਵਿੱਚ ਗੱਲ ਕਰਦੇ ਹਾਂ ਆਪਾਂ ਟੱਕਰ ਦੀ। ਹੁਣ ਟੱਕਰ ਦੀ ਵੀ ਗੱਲ ਕਰਦੇ ਹਾਂ, ਜੇ ਟੱਕਰ ਉਹ ਇੱਕ ਮਹਾਰਾਣੀ ਪਰਿਵਾਰ ਤੋਂ ਆ, ਉਹ ਇੱਕ ਡਾਕਟਰ ਨੇ। ਹੁਣ ਲੋਕ ਨਾ ਬਦਲ ਗਏ, ਲੋਕ ਦੇਖਦੇ ਨੇ ਕਿ ਚੱਲ ਲਾ ਲਓ ਹੁਣ ਸਾਡਾ ਫਤਿਹਗੜ੍ਹ ਸਾਹਿਬ ਦਾ ਹਲਕਾ ਹੈ, ਹੁਣ ਇੱਥੇ ਕਿਹੜਾ ਉਮੀਦਵਾਰ ਖੜਾ, ਹੁਣ ਚਿਹਰਿਆਂ ਨੂੰ ਵੋਟ ਪੈਂਦੀ ਆ।
ਜੀ।
ਦੂਜੀ ਗੱਲ, ਜਿਹੜਾ ਬੰਦਾ ਵਿਚਰਦਾ ਲੋਕਾਂ ਦੇ ਵਿੱਚ ਆ ਕੇ।
ਜੀ।
ਹੁਣ ਤੁਹਾਡਾ ਮੈਂ ਤੁਹਾਡੀ ਤੁਹਾਡੀ ਐਗਜ਼ਾਮਪਲ ਲੈਣਾ, ਤੁਸੀਂ ਆ, ਹੁਣ ਤੁਸੀਂ ਕਿਹੜੇ ਹਲਕੇ ਤੋਂ ਬਿਲੋਂਗ ਕਰਦੇ ਹੋ?
ਹੂੰ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਤੋਂ ਕਰਦੇ ਹੋ। ਹੁਣ ਜੇ ਤੁਹਾਡੀ ਕੋਈ ਸਮੱਸਿਆ ਹੈ, ਹੁਣ ਤੁਸੀਂ ਪੜ੍ਹਦੇ ਹੋਣੇ ਨਾਲ ਹੈ ਨਾ, ਪੜ੍ਹਾਈ ਲਈ, ਐਜੂਕੇਸ਼ਨ ਲਈ ਕੋਈ ਤੁਹਾਡੀ ਸਮੱਸਿਆ ਹੈ,
ਹੂੰ ਜੀ।
ਐਗਜ਼ਾਮਪਲ ਤੌਰ 'ਤੇ ਮੈਂ ਹੱਲ ਕਰਵਾ ਦਿੰਦਾ, ਮੁੜ ਕੇ ਇਲੈਕਸ਼ਨ ਮੈਂ ਖੜਾ ਹੁੰਦਾ, ਤੁਸੀਂ ਕਿਹਨੂੰ ਵੋਟ ਪਾਓਗੇ?
ਹੂੰ ਜੀ। ਉਹ ਬੰਦਾ ਜੋ ਮੇਰੇ ਨਾਲ ਖੜਾ ਹੋਊਗਾ।
ਇਹੀ ਚੀਜ਼ ਆ ਬਸ। ਹੁਣ ਉਹ ਨਹੀਂ ਹੈਗਾ ਕਿ ਟੱਕਰ ਵਾਲੀ ਤਾਂ ਗੱਲ ਹੀ ਨਹੀਂ ਹੈਗੀ। ਹੁਣ ਤਾਂ ਬਸ ਇਹ ਆ ਕਿ ਸਾਡੇ ਮੁੱਦਿਆਂ ਨੂੰ ਕਿਹਨੇ ਚੱਕਿਆ, ਸਾਡੀ ਸਮੱਸਿਆਵਾਂ ਨੂੰ ਕਿਹਨੇ ਹੱਲ ਕੀਤਾ। ਹੁਣ ਲੜਾਈ ਯਾਰ ਟੱਕਰ ਉੱਥੇ ਹੀ ਰਹਿ ਗਈ ਸਾਰੀ।
ਜੀ।
ਹੁਣ ਉਹ ਚੀਜ਼ਾਂ ਚਲੇ ਗਈਆਂ ਰਾਜਨੀਤੀ ਵਾਲੀਆਂ ਕਿ ਹਾਂ ਜੀ ਪਹਿਲਾਂ ਰਾਜਨੀਤੀ ਆਉਂਦੇ ਸੀ, ਲੋਕ ਲਹਿਰ ਆਉਂਦੇ ਸੀ, ਉਹ ਕਹਿੰਦਾ ਸੀ ਮੇਰੀ ਫਲਾਣੀ ਪਾਰਟੀ ਹੈ, ਮੇਰੀ ਟਕਸਾਲੀ ਹੈ, ਮੈਂ ਫਲਾਣਾ ਸੀ। ਹੁਣ ਉਹ ਚੀਜ਼ਾਂ ਰਹੀਆਂ ਨਹੀਂ।
ਹੂੰ
ਹੁਣ ਤਾਂ ਸਿਰਫ ਮੁੱਦਿਆਂ ਬੰਦੇ ਨੂੰ ਵੋਟ ਪੈਂਦੀ ਆ, ਜਿਹੜਾ ਮਰਜ਼ੀ ਖੜਾ ਕਰ ਦਿਓ ਤੁਸੀਂ।
ਹੂੰ ਹੂੰ ਜੀ।
ਆਪਣੇ ਹਲਕੇ ਤੋਂ ਖਾਲਸੇ ਨੂੰ ਖੜਾ ਕੀਤਾ ਸੀ ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ, ਉਦੋਂ ਪਤਾ ਹੀ ਨਹੀਂ ਸੀ ਉਹਨਾਂ ਦਾ ਕਿਸੇ ਨੂੰ ਇਲਾਕੇ 'ਚ।
ਜੀ।
ਲੋਕਾਂ ਨੇ ਐਮ ਪੀ ਬਣਾ ਤਾ ਕਿ ਚਲੋ ਬੰਦਾ ਆਇਆ ਇਹ ਨਵਾਂ, ਸਾਡੀ ਸ਼ਾਇਦ ਇਹੀ ਸਾਡੀ ਸਮੱਸਿਆ ਦਾ ਹੱਲ ਕਰਵਾ ਦੇ। ਸਭ ਤੋਂ ਵੱਡਾ ਮੁੱਦਾ ਤਾਂ ਇਹੀ ਆ, ਲੋਕ ਸਭਾ ਦੇ ਵਿੱਚ ਜਾ ਕੇ ਸਾਡੇ ਪੰਜਾਬ ਲਈ ਜਾਂ ਸਾਡੇ ਸੂਬਿਆਂ ਲਈ, ਕਿਸੇ ਵੀ ਸੂਬੇ ਦਾ ਕੋਈ ਬੰਦਾ ਕਿ ਕੀ ਹੋਇਆ।
ਹੂੰ ਜੀ।
ਮੈਂ ਤਾਂ ਮੈਂ ਤਾਂ ਆਪਣੇ ਮਾਧਿਅਮ ਨਾਲ ਇਹ ਵੀ ਅਪੀਲ ਕਰੂੰਗਾ ਕਿ ਅਸੀਂ ਵੋਟ ਉਹਨੂੰ ਪਾਉਣੀ ਆ ਜਿਹੜਾ ਬੰਦਾ ਸਾਡੇ ਮੁੱਦਿਆਂ ਦੀ ਗੱਲ ਕਰੇ, ਸਾਡੀ ਪੰਜਾਬ ਦੀ ਪੰਜਾਬੀਅਤ ਦੀ ਗੱਲ ਕਰੇ।
ਹੂੰ ਹੂੰ
ਹੁਣ ਹਰੇਕ ਹੀ ਕਹਿ ਦਿੰਦਾ ਮੈਂ ਜੀ ਮੈਂ ਤਾਂ ਪੰਜਾਬ ਨੂੰ ਐਂ ਬਣਾਉਣਾ ਜੀ, ਉਹ ਕਹਿੰਦਾ ਮੈਂ ਪੰਜਾਬ ਨੂੰ ਐਂ ਬਣਾਉਣਾ ਜੀ, ਉਹ ਕੋਈ ਕਹਿੰਦਾ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਜੀ। ਕੋਈ ਪੰਜਾਬ ਤਾਂ ਪਹਿਲੇ ਹੀ ਰੰਗਲਾ ਪੰਜਾਬ ਆ। ਜੇ ਨਸ਼ਾ ਖਤਮ ਹੋਊਗਾ ਤਾਂ ਹੀ ਆ। ਹੁਣ ਦੱਸੋ ਤੁਸੀਂ ਆ, ਇੱਥੇ ਕਿਹੜਾ ਉਹ ਕਿ ਇੱਥੇ ਗੋਲੀਆਂ ਵੱਜ ਰਹੀਆਂ ਨੇ ਕਿਤੇ?
ਜੀ।
ਆਪਾਂ ਪੰਜਾਬ ਦੇ ਵਾਸੀ ਹਾਂ। ਪੰਜਾਬ ਨੂੰ ਰੰਗਲਾ ਜਾਂ ਕਿਸੇ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਪੰਜਾਬ ਦੇ ਵਿੱਚ ਰਾਜਨੀਤੀ ਜਿਹੜੇ ਲੋਕ ਨੇ, ਉਹ ਨੇਤਾ ਜਦੋਂ ਚੋਣ ਮੈਦਾਨ ਦੇ ਉਤ ਵਿੱਚ ਉਤਰਦੇ ਨੇ, ਉਹ ਇੱਕ ਸ਼ਪਥ ਲੈਣ ਕਿ ਅਸੀਂ ਪੰਜਾਬ ਨੂੰ ਇਹੋ ਜਿਹਾ ਪੰਜਾਬ ਬਣਾਉਣਾ, ਉਹਨਾਂ ਦੇ ਗੱਲਾਂ ਕਰਨੀਆਂ ਨੇ, ਪੰਜਾਬ ਦੇ ਹੱਕਾਂ ਦੀਆਂ ਗੱਲਾਂ ਕਰਨੀਆਂ ਨੇ, ਪਾਣੀਆਂ ਦੀਆਂ ਗੱਲਾਂ ਕਰਨੀਆਂ ਨੇ।
ਜੀ, ਤੁਸੀਂ ਉਰੇ ਗੱਲ ਕਹੀ ਆ ਕਿ ਵੀ ਪਾਰਟੀ ਦਾ ਕੋਈ ਵੀ ਪਾਰਟੀ ਦਾ ਕੈਂਡੀਡੇਟ ਹੋਵੇ, ਜੋ ਲੋਕਾਂ 'ਚ ਵਿਚਰਦਾ, ਲੋਕ ਉਹਨੂੰ ਪਿਆਰ ਕਰਦੇ ਨੇ। ਸਭ ਤੋਂ ਵੱਧ ਹੁਣ ਪੰਜਾਬ ਦੇ ਵਿੱਚ ਮੁੱਦਾ ਚੱਲ ਰਿਹਾ ਕਿਸਾਨੀ ਮੁੱਦਾ, ਤੇ ਬੀਜੇਪੀ ਨੇ ਆਪਣੀ ਲਿਸਟ ਤਾਂ ਜਾਰੀ ਕਰ ਦਿੱਤੀ ਆ ਕਿ ਹੁਣ ਬੀਜੇਪੀ ਕਿਸਾਨਾਂ ਦੇ ਵਿੱਚ ਵਿਚਰੂਗੀ?
ਨਹੀਂ, ਬੀਜੇਪੀ ਕਿਸਾਨਾਂ, ਹੁਣ ਕਈ ਕਿਸਾਨਾਂ ਦੇ ਉੱਥੇ ਅਸੀਂ ਗਏ ਸੀ, ਕਈਆਂ ਦੇ Interview ਕਰੀਆਂ ਸੀ।
ਹੂੰ ਹੂੰ
ਕਿਸਾਨਾਂ ਦਾ ਕਹਿਣਾ ਸੀ, ਕਿਸਾਨ ਕਹਿੰਦੇ ਨੇ ਅਸੀਂ ਤਾਂ ਪਿੰਡਾਂ ਦੇ ਵਿੱਚ ਬੋਰਡ ਲਾ ਦਿੰਦੇ ਵੱਡੇ ਵੱਡੇ, ਬੀਜੇਪੀ ਦੇ ਨੁਮਾਇੰਦੇ ਜਾਂ ਬੀਜੇਪੀ ਦੇ ਨੇਤਾ ਆਉਣਗੇ, ਉਹਨਾਂ ਨੂੰ ਅਸੀਂ ਸਵਾਲ ਕਰਨੇ ਨੇ,
ਹੂੰ ਹੂੰ
ਕਹਿਣਾ ਕੁਛ ਨਹੀਂ, ਸਵਾਲ ਕਰਨੇ ਨੇ।
ਹੂੰ
ਜੇ ਸਾਡੇ ਸਵਾਲਾਂ ਦਾ ਜਵਾਬ ਦੇਣਗੇ ਉਹ ਤਾਂ ਜੀ ਆਇਆਂ,
ਹੂੰ ਜੀ ਹੂੰ ਬੀਜੇਪੀ ਕਰੂਗੀ ਹੱਲ?
ਨਹੀਂ ਤਾਂ ਸਤਿ ਸ੍ਰੀ ਅਕਾਲ।
ਤੁਹਾਨੂੰ ਲੱਗਦਾ ਹੈ ਕਿ ਕਿਸਾਨੀ ਮੁੱਦਾ ਹੱਲ ਹੋਊਗਾ?
ਦੇਖੋ ਜੀ, ਡਬਲਿਊ ਟੀ ਓ ਦੇ ਅੱਗੇ ਅਹਿਦਨਾਮਾ ਹੋਇਆ ਪਿਆ, ਮਨਮੋਹਨ ਸਿੰਘ ਦੀ ਸਰਕਾਰ ਸਮੇਂ ਅਹਿਦਨਾਮਾ ਹੋਇਆ ਸੀ ਇਹ।
ਹੂੰ
ਬਸ ਉਹ ਤੋਂ ਹੀ ਡਰਦੇ ਆ ਕਿ ਸਰਕਾਰ ਕੀ ਪਲੰਟੀ ਨਾ ਲੱਗ ਜਾਵੇ। ਕਰਜ਼ਾ ਮਾਫੀ ਦੀ ਗੱਲ ਕਰ ਲੈਂਦੇ ਹਾਂ ਆਪਾਂ, ਕਰਜ਼ਾ ਮਾਫੀ ਜੇ ਹੁਣ ਆਪਾਂ ਕਹਿੰਦੇ ਨੇ ਕਰਜ਼ਾ ਮਾਫ ਨਹੀਂ ਹੋਣਾ।
ਹੂੰ
ਹੁਣ ਕਿਸਾਨ ਇਹ ਕਹਿ ਰਹੇ ਨੇ ਕਿ ਜੇ ਵੱਡੇ ਘਰਾਂ ਵਾਲਿਆਂ ਦਾ ਕਰਜ਼ਾ ਮਾਫ ਹੋ ਸਕਦਾ ਤਾਂ ਕਿਸਾਨਾਂ ਦਾ ਕਿਉਂ ਨਹੀਂ ਹੋ ਸਕਦਾ?
ਜੀ।
ਜੇ ਉਹਨਾਂ ਦਾ ਕਰਜ਼ਾ ਮਾਫ ਹੋ, ਸਾਡਾ ਕਿਸਾਨਾਂ ਦਾ ਕਿਉਂ ਨਹੀਂ ਹੋ ਸਕਦਾ? ਕਿਸਾਨ ਆ ਦੇਸ਼ ਦਾ ਅੰਨਦਾਤਾ। ਮੈਂ ਕੱਲ੍ਹ ਕਿਸੇ ਕਿ ਕਿਸਾਨ ਕੋਲੇ ਖੜ੍ਹਾ ਸੀ, ਉਹ ਕੀ ਕਹਿ ਰਿਹਾ ਸੀ ਮੈਨੂੰ, ਕਹਿੰਦਾ ਕਿ ਦੇਖੋ ਜੀ ਹੁਣ ਅਡਾਨੀ ਅੰਬਾਨੀ ਕਣਕ ਖਰੀਦਣਗੇ, ਤੁਹਾਡੇ ਤੋਂ ਮੈਂ ਵੀਹ ਰੁਪਏ ਦੀ ਚੀਜ਼ ਲੈ ਲਈ, ਮੁੜ ਕੇ ਕਰ ਲਈ ਸਟੋਰ, ਫਿਰ ਮੁੜ ਕੇ ਤੁਹਾਨੂੰ ਕਿੰਨੀ ਰੇਟ ਮਿਲਣੀ ਆ?
ਹੂੰ ਹੂੰ
ਉਹ ਵੀਹ ਤੋਂ ਚਾਲੀ ਮਿਲਣੀ ਆ ਫਿਰ ਮੁੜ ਕੇ। ਉਹ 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 ਮੈਨੂੰ ਦੱਸ ਰਿਹਾ ਸੀ।
ਜੀ।
ਮੈਂ ਉਹਦੀ ਗੱਲ ਸੁਣ ਕੇ ਪਹਿਲਾਂ ਤਾਂ ਅੱਛਾ ਤਾਂ ਕਿ ਮੈਂ ਕੀ ਸਿਆਣੀ ਗੱਲ ਆ।
ਹੂੰ
ਫਿਰ ਉਹਨੇ ਦੱਸਿਆ ਕਿ ਹਾਂ, ਕਹਿੰਦਾ ਹੁਣ ਟਮਾਟਰ ਦਾ ਰੇਟ ਪੰਜਾਹ ਰੁਪਏ ਹੋਇਆ ਪਿਆ।
ਹੂੰ
ਕਾਰਨ ਕੀ? ਜਿਹੜੇ ਵਪਾਰੀ, ਵੱਡੇ ਵਪਾਰੀ ਨੇ, ਉਹਨਾਂ ਨੂੰ ਸਟੋਰ ਕਰ ਲੈਂਦੇ ਨੇ, ਜਿਨ੍ਹਾਂ ਕੋਲ ਵੱਡੇ ਵੱਡੇ ਕੋਲਡ ਸਟੋਰ ਨੇ।
ਹੂੰ
ਉਹ ਸਟੋਰ ਕਰਨ ਤੋਂ ਬਾਅਦ ਉਸ ਨੂੰ ਡਬਲ ਰੇਟ ਵੇਚਦੇ ਨੇ। ਕਿਸਾਨ ਤੋਂ ਖਰੀਦੀ ਪੰਜ ਰੁਪਏ ਦੀ ਚੀਜ਼, ਉਹੀ ਫਿਰ ਵੀਹ ਰੁਪਏ ਵਿਕਦੀ ਆ, ਪੰਜਾਹ ਰੁਪਏ ਵਿਕਦੀ ਆ।
ਹੂੰ ਜੀ।
ਜੇ ਕਿਸਾਨ ਦਾ ਰੇਟ ਤੈਅ ਹੋ ਜਾਵੇ, ਕਿਸਾਨਾਂ ਦਾ ਇਹੀ ਕਹਿਣਾ ਹੈ, ਜੇ ਡੱਬੀ ਦਾ ਰੇਟ ਪੰਜਾਹ ਰੁਪਏ ਹੈ, ਪੰਜਾਹ ਪੈਸੇ ਆ, ਤਾਂ ਕਿਸਾਨ ਕਹਿੰਦੇ ਸਾਡੀ ਫਸਲ ਦਾ ਰੇਟ ਤੈਅ ਹੋ ਜਾਵੇ, ਬਸ ਗੱਲ ਖਤਮ।
ਹੂੰ
ਸਮਰਥਨ ਮੁੱਲ ਆਹੀ ਮੰਗਦੇ ਨੇ ਕਿਸਾਨ, ਅਤੇ ਇਹਦੇ 'ਚ ਕੀ ਚੀਜ਼ ਆ?
ਜੀ।
ਹੁਣ ਉਹੀ ਬ੍ਰੈਂਡ ਹੁੰਦਾ ਆਟਾ, ਆਪਾਂ ਆਪਣਾ ਉਹੀ ਆਟਾ ਹੁੰਦਾ, ਕਣਕ ਤਾਂ ਉਹੀ ਆ ਨਾ, ਜਦੋਂ ਪਿਹਾ ਕੇ ਉਦੋਂ ਇੱਕ ਵਧੀਆ ਜਿਹੀ ਪੈਕਿੰਗ 'ਚ ਪੈਕ ਕਰ ਦਿੰਦੇ ਨੇ, ਉਹੀ ਆਟਾ ਆਪਾਂ ਨੂੰ ਜਿਹੜਾ ਵੀਹ ਰੁਪਏ ਵਾਲਾ ਹੁੰਦਾ ਉਹ ਪੰਜਾਹ ਮਿਲਦਾ।
ਹੂੰ ਹੂੰ
ਵੱਡਾ ਮੁੱਦਾ ਸਰਕਾਰ ਨੂੰ ਸੋਚਣ ਦੀ ਲੋੜ ਆ। ਐਮ ਐਸ ਪੀ ਦੀ ਗਰੰਟੀ ਜੇ ਕਿਸਾਨਾਂ ਨੂੰ ਦੇ ਦੇਣ, ਸਮਰਥਨ ਮੁੱਲ ਲਾਗੂ ਕਰ ਦੇਣ। ਕੁਝ ਮੰਗਾਂ ਨੇ ਚਲੋ ਜਾਇਜ਼, ਅਸੀਂ ਇਹ ਨਹੀਂ ਕਹਿੰਦੇ ਚਲੋ ਕਰਜ਼ਾ ਮਾਫ ਹੋਵੇ, ਜਿਹੜੀਆਂ ਜਾਇਜ਼ ਮੰਗਾਂ ਨੇ ਸਰਕਾਰ ਨੂੰ ਪਤਾ ਹੀ ਆ, ਉਹਨਾਂ ਦਾ ਹੱਲ ਹੋ ਜਾਵੇ।
ਹੂੰ
ਕਿਸਾਨੀ ਤਾਂ ਕਿਸਾਨ ਆਪਣਾ ਪੰਜਾਬ ਰੰਗਲਾ ਕਹਿੰਦੇ ਨਾ, ਰੰਗਲਾ ਪੰਜਾਬ ਜਾਂ ਪੰਜਾਬ ਸਾਡਾ ਪੰਜ ਦਰਿਆਵਾਂ ਦੀ ਧਰਤੀ ਜਾਂ ਫਲਾਣਾ ਗੀਤਾਂ 'ਚ ਆਈ ਜਾਂਦਾ, ਇਹ ਤਾਂ ਰਹਿਣਾ ਜੇ ਕਿਸਾਨ ਵੀ ਬਚੂਗਾ। ਕਿਸਾਨੀ ਕਿਸਾਨੀ ਪ੍ਰਧਾਨ ਸੂਬਾ ਆਪਣਾ ਰਵਿੰਦਰ ਜੀ, ਆਪਾਂ ਜੋ ਚੀਜ਼ ਖਾਂਦੇ ਹਾਂ ਕਿੱਥੋਂ ਲੈਂਦੇ ਹਾਂ ਆਪਾਂ?
ਕਿਸਾਨਾਂ ਤੋਂ।
ਕਿਸਾਨ ਹੀ ਬੀਜੂਗਾ ਤਾਂ ਹੀ ਲਵਾਂਗੇ।
ਹੂੰ
ਕੁਦਰਤੀ ਉਹ ਗੱਲ ਆ, ਸੋਚਣ ਵਾਲੀ ਗੱਲ ਆ, ਛੋਟੀ ਐਗਜੈਂਪਲ ਦੀ ਗੱਲ ਆ। ਹੁਣ ਲਾ ਲਓ ਤੁਸੀਂ ਆਪਣੇ ਮੱਕੀ ਮੱਕੀ ਦੀ ਗੱਲ ਕਰਦੇ ਆ ਜਾਂ ਕਿਸੇ ਚੀਜ਼ ਦੀ ਗੱਲ ਕਰਦੇ ਆ, ਜਿਹੜੀ ਚੀਜ਼ ਘੱਟ ਬੀਜਾਈ ਹੋਊਗੀ ਉਹ ਆਪਾਂ ਨੂੰ ਮਹਿੰਗੀ ਮਿਲਣੀ ਹੈ ਫਿਰ।
ਜੀ।
ਮੰਨਦੇ ਹੋ ਗੱਲ ਇਹ? ਜਿਹਦੀ ਖੇਤੀ ਘੱਟ ਸਹੀ ਚੀਜ਼ ਦੀ ਹੋਊਗੀ ਉਹ ਚੀਜ਼ ਮਹਿੰਗੀ ਮਿਲਣੀ ਆ। ਇਹਦੇ ਪਿੱਛੇ ਜੇ ਸਰਕਾਰ ਕਿਸਾਨਾਂ ਨੂੰ ਕੁਛ ਨਾ ਕੁਛ ਦਊਗੀ ਤਾਂ ਕਿਤੇ ਨਾ ਕਿਤੇ ਬੀਜੇਪੀ ਦਾ ਕਹਿੰਦੇ ਨੇ ਆਧਾਰ ਹੋ ਸਕਦਾ।
ਤੇ ਉੱਥੇ ਹੀ ਹੁਣ ਕਾਂਗਰਸ ਪਾਰਟੀ ਨੂੰ ਛੱਡ ਕੇ ਤੁਸੀਂ ਦੇਖਿਆ ਹੀ ਆ ਕਿ ਐਮਪੀ ਰਵਨੀਤ ਬਿੱਟੂ ਨੂੰ ਬੀਜੇਪੀ ਨੂੰ ਜੁਆਇਨ ਕਰ ਲਿਆ ਤੇ ਹੁਣ ਬੀਜੇਪੀ ਦੇ ਵੱਲੋਂ ਰਵਨੀਤ ਬਿੱਟੂ ਨੂੰ ਵੀ ਮੈਦਾਨ 'ਚ ਉਤਾਰਤਾ। ਹੁਣ ਰਵਨੀਤ ਬਿੱਟੂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਬੀਜੇਪੀ ਕਹਿੰਦੀ ਹੈ ਕਿ ਅਸੀਂ ਜਿੱਤਣਾ ਹੈ, ਕੋਈ ਵੀ ਕੰਡੀਸ਼ਨ ਹੋਵੇ ਅਸੀਂ ਤਾਂ ਜਿੱਤਣਾ ਹੈ।
ਹਾਂਜੀ। ਹੂੰ
ਹੁਣ ਉਹਨਾਂ ਰਵਨੀਤ ਬਿੱਟੂ ਦੀ ਗੱਲ ਕਰਦੇ ਹਾਂ, ਮਰਹੂਮ ਬੇਅੰਤ ਸਿੰਘ ਦੇ ਪੋਤੇ ਨੇ, ਕਾਂਗਰਸ ਦੇ ਵਿੱਚ ਕਿੱਡੀ ਵੱਡੀ ਉਹਨਾਂ ਦੀ ਸ਼ਹਾਦਤ ਦਿੱਤੀ ਉਹਨਾਂ ਨੇ।
ਹੂੰ ਹੂੰ ਹੂੰ
ਕਾਂਗਰਸੀ ਕਹਿ ਰਹੇ ਨੇ ਕਿ ਬੇਅੰਤ ਸਿੰਘ ਨੇ ਪਾਰਟੀ ਲਈ ਆਪਣੀ ਉਹ ਕਰ ਦਿੱਤਾ, ਜਾਨ ਦੇ ਦਿੱਤੀ, ਪਰ ਇਹ ਕਿ ਇਹਨਾਂ ਨੇ ਤਾਂ ਕੁਛ ਸੰਘਰਸ਼ ਕੀਤਾ ਹੀ ਨਹੀਂ।
ਹੂੰ
ਕਿ ਜੇ ਰਵਨੀਤ ਬਿੱਟੂ ਦਾ ਕੋਈ ਸੰਘਰਸ਼ ਹੁੰਦਾ ਤਾਂ ਪਾਰਟੀ ਨੂੰ ਕੁਛ ਹੁੰਦਾ ਕਿ ਉਹ ਬੇਅੰਤ ਸਿੰਘ ਜੀ ਦੇ ਉਹ ਸੀ, ਉਹਨਾਂ ਵੱਲੋਂ ਉਹਨਾਂ ਨੂੰ ਦਿੱਤਾ ਕਿ ਹਾਂ ਜੀ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਇਹਨਾਂ ਨੇ ਇਹਨੂੰ ਟਿਕਟ ਦੇ ਦਿੱਤੀ ਗਈ। ਹੁਣ ਉੱਥੇ ਟਫ ਮੁਕਾਬਲਾ ਇਹ ਆ ਕਿ ਪਹਿਲਾਂ ਰਵਨੀਤ ਬਿੱਟੂ, ਜੇ ਆਪਾਂ ਗੱਲ ਕਰੀਏ ਨਾ ਕਿ ਹੁਣ ਸਟਰੋਂਗ ਦੀ ਗੱਲ ਕਰਦੇ ਹਾਂ ਆਪਾਂ ਕਿ ਟਫ ਮੁਕਾਬਲਾ, ਪਰ ਉਹ ਨਹੀਂ ਰਿਹਾ, ਕਿਉਂਕਿ ਕਾਰਨ ਇਹੀ ਆ ਗਿਆ ਨਾ ਕਿ ਪਹਿਲਾਂ ਰਵਨੀਤ ਬਿੱਟੂ ਰਹਿ ਚੁੱਕੇ ਨੇ ਉੱਥੇ।
ਹੂੰ ਹੂੰ ਜੀ।
ਇਸ ਵਾਰ ਪਿੱਛੇ ਜੇ ਲੋਕਾਂ ਦੀ ਗੱਲ, ਲੁਧਿਆਣੇ ਦੀ ਗੱਲ ਕਰਦੇ ਹਾਂ, ਲੁਧਿਆਣੇ ਮੈਨੂੰ ਕਈ ਬੰਦੇ ਮਿਲੇ, ਉਹਨਾਂ ਨੇ ਕਿਹਾ ਕਿ ਨਹੀਂ ਜਿਹੜੀ ਕਿ ਟੱਕਰ ਆ, ਟੱਕਰ ਰਹੂਗੀ, ਫਿਰ ਵੀ ਰੂਲਿੰਗ ਪਾਰਟੀ ਦਾ ਫਰਕ ਹੁੰਦਾ ਹਰਵਿੰਦਰ ਜੀ।
ਜੀ।
ਇਹ ਚੀਜ਼ ਦਾ ਫਰਕ ਪੈਂਦਾ। ਫਿਰ ਗੱਲ ਤਾਂ ਉਹੀ ਆ ਗਿਆ ਨਾ, ਕਿਸਾਨੀ ਮੁੱਦਾ।
ਹੂੰ
ਕਿਸਾਨੀ ਮੁੱਦੇ ਨੂੰ ਜੇ ਕੋਈ ਹੱਲ, ਕਿਸਾਨੀ ਹੁਣ ਸੰਘਰਸ਼ 'ਤੇ ਬੈਠੇ ਨੇ ਕਿਸਾਨ, ਸਰਕਾਰਾਂ ਕਹਿੰਦੇ ਸਾਡੇ ਅਸੀਂ ਜੀ ਕਿਸਾਨ ਹਰੇਕ ਚੀਜ਼ ਦਾ ਹੱਲ ਕਰਾਂਗੇ, ਕਿਸੇ ਨੂੰ ਸੜਕਾਂ 'ਤੇ ਨਹੀਂ ਬੈਠਣ ਦੇਵਾਂਗੇ।
ਹੂੰ ਹੂੰ
ਕੋਈ ਕਿਸੇ ਦੇ ਮੰਗ, ਜਿਵੇਂ ਕੋਈ ਵੀ ਸਰਕਾਰ ਆਉਂਦੀ ਹੈ, ਕੋਈ ਵੀ ਪਾਰਟੀ ਆਉਂਦੀ ਹੈ, ਆਪਣੇ ਚੋਣ ਮੈਨੀਫੈਸਟੋ 'ਚ ਇਹੀ ਉਤਾਰਦੀ ਆ ਕਿ ਅਸੀਂ ਕਿਸੇ ਨੂੰ ਸੜਕਾਂ 'ਤੇ ਨਹੀਂ ਬੈਠਣ ਦੇਵਾਂਗੇ, ਸਾਰਿਆਂ ਦੀਆਂ ਸਮੱਸਿਆਵਾਂ ਹੱਲ ਹੋਣਗੀਆਂ।
ਹੂੰ ਜੀ।
ਮੁਲਾਜ਼ਮਾਂ ਦੀ ਗੱਲ ਕਰੀਏ,
ਹੂੰ ਤਾਂ ਰਵਨੀਤ ਬਿੱਟੂ ਨੇ ਵੀ ਹੁਣ ਕਹਿ ਤਾ ਜੀ ਬੀਜੇਪੀ ਚ ਜੁਆਇਨ ਕਰ ਰਹੀ ਹੈ ਜਦੋਂ ਕਿ ਅਸੀਂ ਕਿਸਾਨਾਂ ਦਾ ਮੁੱਦਾ ਹੱਲ ਕਰਾਂਗੇ।
ਉਹ ਤਾਂ ਹੁਣ ਰਵਨੀਤ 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 ਬਿੱਟੂ ਨੇ ਤਾਂ ਇਹ ਵੀ ਕਹਿ ਤਾ ਸੀ ਕਿ ਦੋਨੇ ਸਰਕਾਰਾਂ ਡਿੱਗ ਜਾਣਗੀਆਂ ਪੰਜਾਬ 'ਚ, ਪੰਜਾਬ ਵਾਲੀ ਵੀ ਔਰ ਦਿੱਲੀ ਵਾਲੀ ਵੀ।
ਤੇਰਾਂ ਜ਼ੀਰੋ ਤੇ ਵੀ। ਹੂੰ ਹੂੰ ਆਮ ਆਦਮੀ ਪਾਰਟੀ।
ਸੋਸ਼ਲ ਮੀਡੀਆ 'ਤੇ ਤੁਸੀਂ ਦੇਖਿਆ ਹੋਣਾ।
ਜੀ।
ਕਹਿਣ 'ਚ ਕਰਨ 'ਚ ਬੜਾ ਫਰਕ ਆ ਨਾ।
ਜੀ।
ਕਿਉਂ ਫਿਰ ਇੰਨੇ ਕਿਸਾਨ, ਜੇ ਆਪਾਂ ਕਹਿ ਦਿੰਦੇ ਚਲੋ ਅੱਜ ਰਵਨੀਤ ਬਿੱਟੂ ਨੇ ਕਹਿ ਤਾ ਆ ਕੇ ਕਿ ਚਲੋ ਜੀ ਹੱਲ ਹੋ ਜੂ ਕਿਸਾਨਾਂ ਦਾ,
ਹੂੰ
ਕਿੰਨੇ ਕਿਸਾਨ ਮਾਰੇ ਗਏ? ਸੱਤ ਸੌ ਪਹਿਲਾਂ ਮਾਰੇ ਗਏ, ਹੁਣ ਫੇਰ ਸ਼ਾਇਦ ਕਿਸਾਨ ਮਾਰੇ ਗਏ ਨੇ।
ਹੂੰ ਹੂੰ
ਹਾਦਸੇ ਕਿੰਨੇ ਵਾਪਰੇ ਸੜਕਾਂ 'ਤੇ ਜਦੋਂ ਕਿਸਾਨ ਜਾਂਦੇ, ਟਰਾਲੀ ਨੇ ਇੱਕ ਰਾਜਪੁਰੇ ਕੋਲ ਵਾਪਰਿਆ, ਨੌਜਵਾਨ ਚਲੇ ਗਿਆ।
ਹੂੰ ਹੂੰ
ਇਹ ਇਹ ਗੱਲਾਂ ਨਹੀਂ ਹੈਗਾ, ਗੱਲਾਂ ਮਾਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕੰਮ ਕਰਨ ਦਾ ਫਾਇਦਾ।
ਹੂੰ
ਜੇ ਆਪਾਂ ਹੁਣ ਗੱਲ ਕਰਤੀ, ਮੈਂ ਕਹਿ ਦਿੰਦਾ ਜੀ ਮੈਂ ਤਾਂ ਸਵੇਰੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦੂੰਗਾ,
ਜੀ।
ਕਿ ਬਣ ਜੂ ਇੱਦਾਂ ਰੰਗਲਾ ਪੰਜਾਬ ਜਾਂ ਕਾਗਜ਼ਾਂ 'ਚ ਐਮ ਐਸ ਪੀ ਦੇਣ ਦਾ ਕੋਈ ਫਾਇਦਾ? ਪਹਿਲਾਂ ਦਿੱਤੀ ਸੀ ਬੀਜੇਪੀ ਨੇ। ਕਿਸਾਨ ਵਿਚਾਰੇ ਇਹੀ ਗੱਲਾਂ ਕਹਿ ਰਹੇ ਨੇ ਕਿ ਪਹਿਲਾਂ ਸਾਡਾ ਲਿਖਤੀ ਹੋਇਆ, ਧਰਨੇ 'ਤੇ ਬੈਠੇ, ਸਿੰਘੂ ਬਾਰਡਰ 'ਤੇ ਬੈਠੇ ਰਹੇ, ਅਤੇ ਉੱਥੇ ਦੇ ਐਮ ਐਸ ਪੀ ਦੇਣ ਤੋਂ ਐਲਾਨ ਕਰਨ ਤੋਂ ਬਾਅਦ ਫੇਰ ਸਾਡੇ ਨਾਲ ਇਹ ਧੋਖਾ ਹੋਇਆ। ਪਰ ਇਹ ਆ ਕਿ ਜੇ ਹੁਣ ਕਿਸਾਨੀ ਮੁੱਦਾ ਕੋਈ ਹੱਲ ਹੋਊਗਾ ਤਾਂ ਬੀਜੇਪੀ ਦਾ ਤਾਂ ਕੋਈ ਆਧਾਰ ਹੋਊਗਾ ਪੰਜਾਬ ਦੇ ਵਿੱਚ। ਅਦਰ ਸੂਬਿਆਂ ਦਾ ਆਪਾਂ ਕੋਈ ਕਹਿ ਸਕਦੇ ਹਾਂ, ਪਰ ਖੇ ਕਿਸਾਨੀ ਨਾਲ ਹਰੇਕ ਸੂਬਾ ਜੁੜਿਆ ਹੁੰਦਾ,
ਹੂੰ
ਚਾਹੇ ਹਰਿਆਣਾ ਚਾਹੇ ਪੰਜਾਬ ਆ, ਚਾਹੇ ਹੋਰ ਸਟੇਟਾਂ ਨੇ।
ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤਾਂ ਸਾਨੂੰ ਦਿਓ ਇਜਾਜ਼ਤ ਹੁਣ, ਧੰਨਵਾਦ।